ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਰੇਪ ਹੋਇਆ ਜ਼ਬਰਦਸਤੀ, ਪੁਨੀਤ ਬਿੱਲਾ ਨੇ ਕੀਤਾ ਤੇ ਪੂਜਾ ਕਲਿਆਣ ਕਲਿਆਣ ਨੇ ਕਰਵਾਇਆ।
ਕਿੱਥੇ ਦਾ ਮਾਮਲਾ ਹੈ? ਕੀ ਪੂਰੀ ਕਹਾਣੀ, ਕੀ ਹੋਇਆ ਤੁਹਾਡੇ ਨਾਲ ਉਸ ਦਿਨ?
ਨਾਮ ਨਾ ਦੱਸਿਓ ਆਪਣਾ।
ਮੈਂ ਪੂਜਾ ਕਲਿਆਣ ਨੂੰ ਜਾਣਦੀ ਸੀਗੀ ਤੇ ਉਹ ਉਹਨਾਂ ਨੇ ਮੇਰੇ ਘਰ ਫੋਨ ਲਗਾਇਆ ਮੇਰੀ ਮੰਮਾ ਨੂੰ, ਕਹਿੰਦੇ ਅੰਮ੍ਰਿਤਸਰ ਫੈਮਿਲੀ ਨਾਲ ਘੁੰਮਣ ਜਾਣਾ ਹੈ ਤੇ ਪ੍ਰਭ ਨੂੰ ਵੀ ਭੇਜ ਦਿਓ।
ਹੂੰ।
ਮੇਰੀ ਘਰਦਿਆਂ ਨੇ ਰਿਸ਼ਤੇਦਾਰ ਹੋਣ ਕਰਕੇ ਬਹੁਤ ਭਰੋਸਾ ਸੀ, ਇਸ ਕਰਕੇ ਸਾਨੂੰ ਭੇਜ ਮੈਨੂੰ ਭੇਜ ਦਿੱਤਾ।
ਹੂੰ।
ਕੀ ਲੱਗਦੀ ਸੀ ਪੂਜਾ ਕਲਿਆਣ ਤੇ ਕਿੱਥੇ ਦੀ ਰਹਿਣ ਵਾਲੀ?
ਪੂਜਾ ਕਲਿਆਣ ਅਸ਼ੋਕ ਵਿਹਾਰ ਦੇ ਰਹਿਣ ਵਾਲੇ ਆ ਤੇ ਉਹ ਮੇਰੇ ਭਾਬੀ ਲੱਗਦੇ ਨੇ, ਮਾਸੀ ਦੇ ਨੂੰਹ ਮੇਰੇ ਭਾਬੀ ਲੱਗਦੇ ਨੇ।
ਓਕੇ।
ਹਾਂਜੀ, ਤੇ ਉਹ ਕਹਿੰਦੇ ਫੈਮਿਲੀ ਨਾਲ ਜਾਣਾ ਹੈ ਤੇ ਬਾਅਦ ਵਿੱਚ ਅਗਲੇ ਦਿਨ ਮੈਨੂੰ ਜਦੋਂ ਜਾਣਾ ਸੀ ਅੰਮ੍ਰਿਤਸਰ, ਉੱਥੇ ਉਦੋਂ ਮੈਨੂੰ ਕਿਹਾ ਕਿ ਅਸੀਂ ਫੈਮਿਲੀ ਨਾਲ ਨਹੀਂ ਜਾਣਾ, ਆਪਾਂ ਫਰੈਂਡ ਸਰਕਲ 'ਚ ਜਾਣਾ ਹੈ। ਜਦੋਂ ਮੈਨੂੰ ਲੈ ਕੇ ਗਏ ਉੱਥੇ ਥੋੜ੍ਹਾ ਟਾਈਮ ਘੁੰਮੇ ਫਿਰੇ, ਪਹਿਲਾਂ ਤਾਂ ਦਰਬਾਰ ਸਾਹਿਬ ਗਏ, ਮੱਥਾ ਟੇਕਿਆ, ਖਾਣਾ ਖਾਧਾ, ਲੰਗਰ, ਫਿਰ ਬਾਹਰ ਆਏ ਤੇ ਉਦੋਂ ਆਣ ਕੇ ਪੂਜਾ ਕਲਿਆਣ ਕਹਿਣ ਲੱਗੇ ਮੇਰੇ ਸਿਰ 'ਚ ਪੇਨ ਹੁੰਦੀ ਪਈ, ਮੇਰੀ ਤਬੀਅਤ ਠੀਕ ਨਹੀਂ ਹੈ ਤੇ ਕੋਈ ਹੋਟਲ 'ਚ ਰੂਮ ਬੁੱਕ ਕਰਾ ਕੇ ਰੈਸਟ ਕਰਵਾਓ ਮੈਨੂੰ।
ਅੱਛਾ।
ਤੇ
ਇਹ ਜੇ ਜੇ ਤੁਹਾਨੂੰ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਫੈਮਿਲੀ ਦੇ ਨਾਲ ਨਹੀਂ ਜਾ ਰਹੇ, ਫਰੈਂਡ ਸਰਕਲ 'ਚ ਜਾ ਰਹੇ, ਤੇ ਤੁਹਾਡੇ ਪਰਿਵਾਰ ਨੇ ਮਨਾ ਨਹੀਂ ਕੀਤਾ ਇਸ ਨੂੰ?
ਮਨਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਨਹੀਂ ਜਾਣਾ ਤੇ ਉਹ ਕਹਿੰਦੇ ਘਰੇ ਪੁੱਛ ਲੈ, ਤੇ ਜ਼ਿਆਦਾ ਜ਼ੋਰ ਪਾਉਣ ਦਾ ਕਾਰਨ ਤੇ ਸਾਨੂੰ ਜਾਣਾ ਪਿਆ।
ਕਿਹਨਾਂ ਨੇ ਜ਼ਿਆਦਾ ਜ਼ੋਰ ਪਾਇਆ?
ਪੂਜਾ ਕਲਿਆਣ ਨੇ।
ਅੱਛਾ, ਫਿਰ ਕੀ ਹੋਇਆ? ਫਿਰ ਤੁਸੀਂ ਅੰਮ੍ਰਿਤਸਰ ਗਏ?
ਫਿਰ ਉਹਨਾਂ ਨੇ ਹੋਟਲ ਬੁੱਕ ਕਰਾਇਆ ਆਪਣੇ ਤੇ ਪੂਜਾ ਕਲਿਆਣ ਆਪਣੇ ਤੇ ਪੁਨੀਤ ਬਿੱਲੇ ਦੇ ਆਧਾਰ ਕਾਰਡ 'ਤੇ ਉਹਨਾਂ ਨੇ ਰੂਮ ਬੁੱਕ ਕਰਵਾਇਆ।
ਹੂੰ। ਕਿੰਨੇ ਰੂਮ ਬੁੱਕ ਹੋਏ ਸੀ ਉੱਥੇ ਟੋਟਲ ਤੇ ਕਿੰਨੇ ਜਣੇ ਤੁਸੀਂ ਗਏ ਸੀ?
ਇੱਕ ਹੀ ਰੂਮ ਬੁੱਕ ਕਰਵਾਇਆ ਸੀ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਆਪਾਂ ਸਾਰਿਆਂ ਨੇ ਉੱਥੇ ਰੈਸਟ ਵਾਸਤੇ ਰੁਕਣਾ ਹੈ।
ਕਿੰਨੇ ਵਿਅਕਤੀ ਗਏ ਸੀ ਜੀ ਤੁਹਾਡੇ ਨਾਲ?
ਕਿੰਨੇ ਵਿਅਕਤੀ ਗਏ ਸੀ?
ਪੰਜ ਜਣੇ ਗਏ ਸੀ।
ਪੰਜ ਜਾਣੇ ਇੱਕ ਹੀ ਰੂਮ ਦੇ ਵਿੱਚ?
ਹਾਂਜੀ।
ਤੇ ਇੱਕ ਹੀ ਰੂਮ ਦੇ ਵਿੱਚ ਤੁਹਾਡੇ ਨਾਲ ਇਹ ਕੰਮ ਹੋ ਗਿਆ?
ਹਾਂਜੀ, ਉਹ ਥੋੜ੍ਹੇ ਟਾਈਮ ਲਈ ਕਹਿੰਦੇ ਮੈਂ ਬਾਜ਼ਾਰ ਜਾਣਾ ਹੈ, ਉਹ ਬਾਜ਼ਾਰ ਸਮਾਨ ਲੈਣ ਜਾਣਾ ਹੈ, ਉਹ ਚਲੇ ਗਏ ਤੇ ਮੈਨੂੰ ਤੇ ਪੁਨੀਤ ਬਿੱਲੇ ਨੂੰ ਉੱਥੇ ਛੱਡ ਗਏ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦਾ ਜਿਹੜਾ ਪੇਨ ਹੋ ਰਹੀ ਸੀ, ਸਿਰ ਦੇ ਵਿੱਚ ਦਰਦ ਹੋ ਰਹੀ ਸੀ, ਉਹ ਰੈਸਟ ਕਰਨ ਲੱਗ ਪਏ, ਤੇ ਦੂਜੇ ਪਾਸੇ ਕਹਿ ਰਹੇ ਹੋ ਕਿ ਹਮ
ਉਹ ਦਸ ਮਿੰਟ ਰੁਕੇ, ਉਹ ਫਿਰ ਚਲੇ ਗਏ।
ਉਹ ਆਦਮੀ ਤੱਕ।
ਫੋਨ ਥੱਲੇ ਕਰੋ।
ਅੱਛਾ, ਫਿਰ ਮੈਮ ਫਿਰ ਕੀ ਹੋਇਆ? ਜਿੱਦਾਂ ਮਤਲਬ ਤੁਸੀਂ ਰੂਮ ਦੇ ਅੰਦਰ ਐਂਟਰ ਹੋਏ ਫਿਰ?
ਫਿਰ ਉਹ ਥੋੜ੍ਹਾ ਟਾਈਮ ਰੁਕੇ, ਫਿਰ ਪੂਜਾ ਕਲਿਆਣ ਕਹਿੰਦੇ ਮੈਂ ਸਮਾਨ ਬਾਜ਼ਾਰ ਜਾਣਾ ਹੈ। ਫਿਰ ਉਹ ਅ- ਮੈਨੂੰ ਤੇ ਪੁਨੀਤ ਬਿੱਲੇ ਨੂੰ ਛੱਡ ਕੇ ਤੇ ਆਪ ਬਾਕੀ ਸਾਰੇ ਚਲੇ ਗਏ।
ਓਕੇ।
ਹਾਂਜੀ, ਫਿਰ ਪੁਨੀਤ ਬਿੱਲੇ ਨੇ ਮੇਰੇ ਨਾਲ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਮਨਾ ਕੀਤਾ ਤੇ ਉਹਨਾਂ ਨੇ ਫਿਰ ਮੇਰੇ ਥੱਪੜ ਮਾਰਿਆ, ਥੱਪੜ ਮਾਰ ਕੇ ਮੈਨੂੰ ਬੈੱਡ ਉੱਤੇ ਸੁੱਟ ਦਿੱਤਾ।
ਹੂੰ।
ਕਿੰਨੇ ਥੱਪੜ ਕਿੰਨੇ ਮਾਰਿਆ ਤੁਹਾਡੇ ਜੀ?
ਪੁਨੀਤ ਬਿੱਲੇ ਨੇ।
ਅੱਛਾ ਜੀ, ਉਹ ਕਿੱਥੇ ਰਹਿਣ ਵਾਲੇ?
ਹਾਂਜੀ, ਉਹ ਰਾਮਨਗਰ ਰਹਿੰਦੇ।
ਤੁਸੀਂ ਕੋਈ ਰੌਲਾ ਨਹੀਂ ਪਾਇਆ ਜੀ?
ਮੈਂ ਰੌਲਾ ਪਾਉਣ ਪਾਇਆ ਸੀ, ਉਹਨਾਂ ਨੇ ਮੇਰੇ ਮੂੰਹ ਦੇ ਉੱਤੇ ਹੱਥ ਰੱਖ ਲਿਆ।
ਮੈਡਮ, ਕੋਈ ਵੀ ਲਾਗੇ ਜਾ ਕੇ ਤੇ ਕੋਈ ਨਾਲ ਦੇ ਰੂਮ ਦੇ ਵਿੱਚ ਜਾਂ ਉੱਥੇ ਕੋਈ ਹੋਏਗਾ ਹੀ ਵਿਅਕਤੀ, ਜਦੋਂ ਤੁਸੀਂ ਰੌਲਾ ਪਾਇਆ ਤਾਂ ਕਿਸੇ ਨੇ ਵੀ ਨਹੀਂ ਸੁਣਿਆ?
ਉਹਨਾਂ ਨੇ ਅੰਦਰੋਂ ਲੋਕ ਕੀਤਾ ਹੋਇਆ ਸੀ ਤੇ ਅੰਦਰ ਬਾਜ ਮੇਰੀ ਆਵਾਜ਼ ਨਹੀਂ ਸੀ ਬਾਹਰ ਜਾਣ ਦਿੰਦੇ।
ਨਹੀਂ, ਆਵਾਜ਼ ਤੇ ਬਾਹਰ ਆ ਸਕਦੀ ਸੀ।
ਉਹਨਾਂ ਨੇ ਮੂੰਹ ਤੇ ਹੱਥ ਰੱਖਿਆ ਹੋਇਆ ਸੀ।
ਤੁਹਾਨੂੰ ਅੰਮ੍ਰਿਤਸਰ ਲੈ ਕੇ ਕੌਣ ਗਿਆ ਸੀਗਾ ਇੱਥੋਂ?
ਪੂਜਾ ਕਲਿਆਣ।
ਉਹ ਉਹ ਕਿੱਦਾਂ ਤੁਹਾਡੇ ਸੰਪਰਕ ਚ ਆਏ?
ਉਹ ਮੇਰੇ ਮਾਸੀ ਦੇ ਨੂੰਹ ਸੀ, ਸਾਡੇ ਰਿਸ਼ਤੇਦਾਰ ਸੀ, ਇਸ ਕਰਕੇ ਅਸੀਂ ਗਏ।
ਅੱਛਾ ਜੀ।
ਹਾਂਜੀ।
ਤੇ ਕਿੰਨੀ ਦੇਰ ਬਾਅਦ ਪੂਜਾ ਹੋਣੀ ਉੱਥੇ ਰੂਮ 'ਚ ਐਂਟਰ ਹੁੰਦੇ ਨੇ?
ਕਿੰਨੇ ਟਾਈਮ ਬਾਅਦ?
ਹਾਂ।
ਉਹ ਦੋ ਘੰਟੇ ਬਾਅਦ ਆਏ ਸੀ।
ਤੁਸੀਂ ਉਹਨਾਂ ਨੂੰ ਦੱਸਿਆ ਪੂਰਾ ਜੋ ਵੀ ਉੱਥੇ ਮਾਮਲਾ ਹੋਇਆ, ਜੋ ਹੋਇਆ, ਫਿਰ ਉਹਨਾਂ ਵੱਲੋਂ ਕੀ ਪ੍ਰਤੀਕਿਰਿਆ ਸੀ?
ਉਹਨਾਂ ਨੂੰ ਪਹਿਲਾਂ ਹੀ ਪਤਾ ਸੀ। ਉਹ ਮੈਨੂੰ ਵਾਸ਼ਰੂਮ ਵਿੱਚ ਲੈ ਕੇ ਗਏ, ਉਹਨਾਂ ਨੇ ਧਮਕਾਇਆ ਮੈਨੂੰ ਕਿ ਅਗਰ ਤੂੰ ਇੱਦਾਂ ਦੱਸਿਆ ਕਿਸੇ ਨੂੰ ਘਰ ਜਾ ਕੇ ਜਾਂ ਕਿਸੇ ਨੂੰ ਦੱਸਿਆ ਤੇ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ।
ਹਾਂ। ਅੱਛਾ, ਵੀਡੀਓ
ਤੁਹਾਡੀ ਕੋਈ ਵੀਡੀਓ ਵਗੈਰਾ ਵੀ
ਨਹੀਂ, ਵੀਡੀਓ ਬਣਾਈ ਗਈ ਸੀ ਉੱਥੇ ਤੁਹਾਡੇ?
ਬਣਾਈ ਹੋਈ ਹੈ?
ਹਾਂਜੀ, ਉਹਨਾਂ ਨੇ ਮੈਨੂੰ ਵੀਡੀਓ ਬਣਾਈ, ਪੁਨੀਤ ਬਿੱਲਾ ਨੇ ਦਿਖਾਈ ਸੀ ਮੈਨੂੰ ਵੀਡੀਓ।
ਵੀਡੀਓ ਕਿਹਦੇ ਵੱਲੋਂ ਬਣਾਈ ਗਈ ਤੁਹਾਡੀ?
ਅੱਛਾ, ਤੁਹਾਨੂੰ ਵੀ ਦਿਖਾਈ ਗਈ?
ਹਾਂਜੀ।
ਕੀ ਕਿਹਾ ਗਿਆ?
ਮੈਨੂੰ ਉਹਨਾਂ ਨੇ ਜਦੋਂ ਮੇਰੇ ਨਾਲ ਇਹ ਕੰਮ ਕਰਦੇ, ਉਹਨਾਂ ਨੇ ਵੀਡੀਓ ਬਣਾਈ ਸੀ, ਕਹਿੰਦੇ ਅਗਰ ਤੂੰ ਕਿਸੇ ਨੂੰ ਦੱਸੂਗੀ ਤੇ ਫਿਰ ਇਹ ਤੇਰੀ ਵੀਡੀਓ ਤੇਰੇ ਰਿਸ਼ਤੇਦਾਰਾਂ ਨੂੰ ਤੇ
ਮੈਡਮ, ਉਹਨਾਂ ਦੇ ਹੱਥ ਦੇ ਵਿੱਚ ਫੋਨ ਸੀ ਕਿ ਤੁਹਾਡੇ ਫੇਸ ਤੇ ਹੱਥ ਸੀਗਾ ਉਸ ਟਾਈਮ?
ਉਹਨਾਂ ਨੇ ਪਹਿਲਾਂ ਮੇਰੇ ਫੇਸ ਤੇ ਹੱਥ ਰੱਖਿਆ, ਇੱਕ ਹੱਥ ਨਾਲ ਵੀਡੀਓ ਬਣਾਉਂਦੇ ਪਏ ਸੀਗੇ, ਇੱਕ ਹੱਥ ਨਾਲ ਵੀਡੀਓ ਬਣਾਉਂਦੇ।
ਤੇ ਫਿਰ ਫੋਨ ਕਿੱਦਾਂ ਚਲਾਉਂਦੇ ਰਹੇ ਉਹ ਨਾਲ ਨਾਲ?
ਤੁਹਾਡੇ ਤੁਸੀਂ ਆਪਣੇ ਜਦੋਂ ਘਰਦਿਆਂ ਨੂੰ ਇਹ ਗੱਲ ਪੂਰੀ ਦੱਸੀ ਤੇ ਮਦਰ ਤੁਹਾਡੇ ਹੈ ਇੱਥੇ? ਫੈਮਿਲੀ ਹੈਗੀ ਹੈ ਤੁਹਾਡੀ?
ਇਹ ਮਦਰ ਹੈ।
ਅੱਛਾ, ਤੁਹਾਡੇ 'ਚ ਕੋਈ ਹੋਈ ਹੈ ਗੱਲ ਦੱਸਿਆ ਜਾ ਰਿਹਾ।
ਹਾਂਜੀ, ਜਦੋਂ ਕੁੜੀ ਸਹਿਮੀ ਹੋਈ ਸੀ, ਜਦੋਂ ਇਹ ਵਾਪਸ ਆਈ, ਸਹਿਮੀ ਹੋਈ ਸੀ, ਇਹਨਾਂ ਦੀ ਮਦਰ ਨੇ ਪੁੱਛਿਆ ਕਿ ਤੈਨੂੰ ਕੀ ਹੋਇਆ ਆ?
ਹਾਂਜੀ। ਹਾਂਜੀ। ਜੀ। ਹੂੰ।
ਕੁਛ ਨਹੀਂ ਬੋਲੀ ਇਹ, ਦੋ ਦਿਨ ਕੁਛ ਨਹੀਂ ਬੋਲੀ, ਦੋ ਤਿੰਨ ਦਿਨ।
ਹੂੰ।
ਅਸੀਂ ਪੁੱਛਦੇ ਰਹੇ ਹਾਂ,
ਹੂੰ।
ਪੁੱਛਦੇ ਰਹੇ ਮਦਰ ਇਹਦੇ,
ਹੂੰ।
ਫਿਰ ਤੀਜੇ ਦਿਨ ਜਾ ਕੇ ਬੋਲੀ।
ਫਿਰ ਜਾ ਕੇ ਬੋਲੀ ਕਿ ਮੰਮਾ, ਮੇਰੇ ਨਾਲ ਇਹ ਹਾਦਸਾ ਹੋਇਆ, ਰੋ ਰੋ ਕੇ ਬੋਲੀ।
ਹੂੰ। ਹੂੰ।
ਕਹਿੰਦੀ
ਇਹਦੀ ਮੰਮਾ ਨੇ ਮੈਨੂੰ ਕਾਲ ਕੀਤੀ ਕਿ ਆਪਾਂ ਉੱਥੇ ਜਾਣਾ ਆ।
ਹੂੰ।
ਮੈਂ ਕਿਹਾ ਚਲੋ ਮੈਂ ਚੱਲ ਜਾਂਗੀ ਤੁਹਾਡੇ ਨਾਲ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਇਹ ਮੇਰੀ ਭਾਬੀ ਆ, ਮੈਂ ਇਹਨਾਂ ਦੀ ਨਨਾਣ ਆ,
ਉਹ
ਅੱਛਾ, ਮਤਲਬ ਕੁੜੀ ਦੀ ਭੂਆ ਲੱਗਦੇ ਹੋ।
ਕੁੜੀ ਦੀ ਭੂਆ ਆ।
ਕੋਈ ਹਾਂਜੀ।
ਓਕੇ।
ਅਸੀਂ ਜੇ
ਮੈਡਮ, ਜਦੋਂ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਫੈਮਿਲੀ ਨਾਲ ਜਾ ਰਹੇ ਹਾਂ, ਉਸ ਤੋਂ ਬਾਅਦ ਨਾਲੇ ਹੀ ਨਹੀਂ, ਇੱਕ ਮਿੰਟ, ਨਾਲੇ ਹੀ ਉਹਨਾਂ ਨੇ ਕਹਿ ਤਾ ਕਿ ਫਰੈਂਡ ਸਰਕਲ 'ਚ ਜਾ ਰਹੇ, ਤੇ ਤੁਸੀਂ ਇੱਕ ਲੜਕੀ ਨੂੰ ਨਾਲ ਭੇਜਣਾ ਮੁਨਾਸਿਬ ਸਮਝਿਆ ਸੀ?
ਸਰ ਜੀ ਇਹਨਾਂ ਨੂੰ, ਹਾਂਜੀ ਹਾਂਜੀ, ਇੱਕ ਮਿੰਟ ਸਰ, ਵੇਟ ਕਰੋ, ਮੈਂ ਤੁਹਾਨੂੰ ਦੱਸਦੀ। ਜਦੋਂ ਲੜਕੀ ਨੂੰ ਕਿਹਾ ਕਿ ਅਸੀਂ ਫੈਮਿਲੀ ਨਾਲ ਜਾ ਰਹੇ, ਇਹਨਾਂ ਨੂੰ ਫੈਮਿਲੀ ਦਾ ਕਹਿ ਕੇ ਅੱਗੇ ਉਹਨਾਂ ਦੀ ਪਲੈਨਿੰਗ ਚੇਂਜ ਹੋ ਜਾਏ ਤੇ ਸਾਨੂੰ ਤਾਂ ਨਹੀਂ ਪਤਾ ਨਾ ਇਹਨਾਂ ਦੀ ਕੀ
ਨਹੀਂ ਨਹੀਂ,
ਆ ਕੀ ਕਰਦੇ
ਪਲੈਨਿੰਗ ਆ।
ਲੜਕੀ ਲੜਕੀ ਕਹਿੰਦੀ ਪਹਿਲਾਂ ਹੀ ਉਹਨਾਂ ਨੇ ਦੱਸ ਦਿੱਤਾ ਕਿ ਅਸੀਂ ਫਰੈਂਡ
ਕੀ ਨੇ।
ਸਾਨੂੰ ਤਾਂ ਨਹੀਂ ਪਤਾ ਨਾ ਇਹਨਾਂ ਦੀ ਕੀ ਪਲੈਨਿੰਗ ਆ।
ਸਰਕਲ 'ਚ ਜਾ ਰਹੇ, ਨਾ ਕਿ ਫੈਮਿਲੀ ਨਾਲ।
ਨਹੀਂ ਨਹੀਂ, ਲੜਕੀ ਦਾ ਪੇ- ਕਹਿ ਰਹੀ ਕਿ ਪਹਿਲਾਂ ਦੱਸਤਾ ਸੀ ਉਹਨਾਂ ਨੇ ਕਿ ਆਪਾਂ ਫਰੈਂਡ ਸਰਕਲ ਜਾ ਰਹੇ ਹਾਂ,
ਹਾਂਜੀ ਹਾਂ।
ਲੜਕੀ ਨੂੰ ਦੱਸਿਆ ਨਾ ਉੱਥੇ ਜਦੋਂ
ਤੇ ਲੜਕੀ ਨੇ ਤੁਹਾਨੂੰ ਨਹੀਂ
ਨਹੀਂ ਨਹੀਂ,
ਪੂਜਾ ਪੂਜਾ ਕਲਿਆਣ
ਦੱਸਿਆ।
ਘਰ ਦੇ ਵਿੱਚ ਹੀ ਦੱਸ ਦਿੱਤਾ।
ਦੇ ਘਰ ਜਦੋਂ ਗਈ, ਪੂਜਾ ਕਲਿਆਣ ਦੇ ਘਰ ਜਦੋਂ ਗਈ, ਉਹਨਾਂ ਦੇ
ਨਹੀਂ, ਲੜਕੀ ਦੇ
ਅੱਛਾ, ਜਦੋਂ ਮਤਲਬ
ਘਰ ਜਾ ਕੇ ਬੇਟੀ ਨੂੰ
ਬਿਆਨ ਹੈ, ਔਨ the court ਗਿਆ ਉਹਨਾਂ ਨੇ।
ਨਹੀਂ, ਲੜਕੀ ਦਾ ਪਹਿਲਾਂ ਸੁਣਿਆ ਕਰੋ ਯਾਰ।
ਬਤਾਇਆ ਕਿ ਬੇਟੀ ਨੂੰ ਜਾ ਕੇ ਬਤਾਇਆ ਕਿ ਆਪਾਂ ਫਰੈਂਡ ਸਰਕਲ ਜਾ ਰਿਹਾ, ਆਪਾਂ ਫੈਮਿਲੀ ਨਹੀਂ ਜਾ ਰਹੀ।
ਅੱਛਾ, ਪਹਿਲੋਂ ਘਰੇ ਤੁਹਾਨੂੰ ਇਹ ਕਿਹਾ ਗਿਆ ਕਿ ਫੈਮਿਲੀ ਜਾ ਰਹੀ ਹੈ?
ਫੈਮ ਹਾਂ, ਫੈਮਿਲੀ ਜਾ ਰਹੀ ਹੈ। ਇਹਨਾਂ ਨੇ ਕਿਹਾ ਚਲੋ ਠੀਕ ਹੈ, ਫੈਮਿਲੀ ਜਾ ਰਹੀ, ਕੋਈ ਬਾਤ ਨਹੀਂ, ਠੀਕ ਹੈ ਨਾ।
ਹਾਂ।
ਉੱਥੇ ਜਾ ਕੇ ਇਹਨਾਂ ਦੀ ਪਲੈਨਿੰਗ, ਉਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀ ਉਹ ਮੁੰਡੇ ਦੀ ਤਾਂ ਪੂਜਾ ਦੀ, ਉਹ ਪਲੈਨਿੰਗ ਦੇ ਮੁਤਾਬਕ ਇਹਨੂੰ ਲੈ ਗਏ ਇੱਥੋਂ।
ਓਕੇ। ਹੂੰ।
ਜਦੋਂ ਇਹ ਘਰ ਆਈ ਤੇ ਸਾਨੂੰ ਪਤਾ ਲੱਗਾ, ਦੋ ਤੀਸਰੇ ਦਿਨ ਪਤਾ ਲੱਗਾ, ਇਹ ਮੇਰੇ ਕੋਲ ਆਏ ਤੇ ਫਿਰ ਅਸੀਂ ਗਏ ਤਾਂ ਉਹਨਾਂ ਨੇ ਸਾਡੇ ਨਾਲ ਮਾਰ ਕਟਾਈ ਕੀਤੀ।
ਹੂੰ।
ਮੈਂ ਕੈਂਸਰ ਦੀ ਪੇਸ਼ੈਂਟ ਆ।
ਹੂੰ। ਹੂੰ।
ਮੇਰੀ ਬੇਟੀ ਨੇ ਅੱਗੇ ਨਹੀਂ ਜਾਣ ਦਿੱਤਾ ਮੈਨੂੰ ਕਿ ਤੇਰੇ ਕੁਛ ਹੋ ਜਾਊਗਾ, ਤੈਨੂੰ ਕੁਛ ਹੋ ਜਾਊਗਾ।
ਹੂੰ। ਹੂੰ।
ਇਹ ਕੁੜੀ ਨੂੰ ਖਿੱਚ ਕੇ ਅੰਦਰ ਲੈ ਗਏ, ਇਹਦੀ ਬਾਂਹ ਤੋਂ ਖਿੱਚ ਕੇ ਲੈ ਗਏ ਔਰ ਥੱਪੜ ਮਾਰੇ।
ਹੂੰ।
ਇਹਦੀ ਮੰਮਾ ਅੰਦਰ ਛਡਾਉਣ ਗਈ ਔਰ ਇਹਦੇ ਵੀ ਲੱਤਾਂ ਤੇ ਮਾਰੀਆਂ।
ਹੂੰ।
ਤੇ ਜਿਹੜੀ ਮਾਰ ਕੁਟਾਈ ਹੋਈ ਹੈ, ਉਹ ਕਿੱਥੇ ਹੋਈ ਹੈ? ਅੰਮ੍ਰਿਤਸਰ ਹੋਈ ਹੈ, ਜਲੰਧਰ ਹੋਈ ਹੈ?
ਇਹ ਨਹੀਂ ਨਹੀਂ, ਅੰਮ੍ਰਿਤਸਰ ਨਹੀਂ ਸਰ ਹੋਈ, ਇਹ ਆਪਣੇ ਇੱਥੇ ਹੋਈ ਆ, ਪੂਜਾ ਕਲਿਆਣ ਦੇ ਘਰ।
ਅੱਛਾ ਜੀ, ਉਹ ਕਿਹੜੀ ਜਗ੍ਹਾ ਮਤਲਬ ਹੋਈ ਹੈ?
ਇਹ ਸ਼ੋਕ ਵਿਹਾਰ।
ਚੌਕ ਵਿਹਾਰ।
ਠੀਕ ਹੈ, ਤੇ ਉਹ ਤੁਸੀਂ ਦਿੱਤੀ ਕੰਪਲੇਂਟ ਉਹਦੀ ਫਿਰ ਕੁੱਟ ਮਾਰ ਦੀ?
ਹਾਂਜੀ ਹਾਂਜੀ, ਇੱਕ
ਹਾਂਜੀ ਹਾਂਜੀ ਦਿੱਤੀ।
ਤੇ ਉੱਤੇ ਕੋਈ ਪੁਲਿਸ ਨੇ ਐਕਸ਼ਨ ਲਿਆ?
ਨੰਬਰ ਥਾਣੇ 'ਚ।
ਪੁਲਿਸ ਨੇ ਹਜੇ ਤੱਕ ਤਾਂ ਨਹੀਂ ਕੋਈ ਵੀ ਲਿਆ।
ਤੁਹਾਡਾ ਤੁਹਾਡਾ ਉਸ ਵਿੱਚ ਕੀ ਰੋਲ ਸੀਗਾ ਜਿਹੜੀ ਕੁੱਟਮਾਰ ਤੁਹਾਡੇ ਨਾਲ ਹੋਈ ਹੈ ਜਾਂ ਜਿਹੜੀ ਛਡਾਣ ਗਏ ਸੀਗੇ?
ਸਾਡੇ ਨਾਲ ਹੋਈ, ਮੈਨੂੰ ਇਹਨਾਂ ਨੇ ਅਸੀਂ ਪੁੱਛਣ ਗਏ ਕਿ ਸਾਡੀ ਲੜਕੀ ਨਾਲ ਇਹ ਕਿਉਂ ਕੀਤਾ।
ਅਸੀਂ ਤਾਂ ਵੈਸੇ ਹੀ ਕੁੜੀ ਦਾ ਪੁੱਛਣ ਗਏ ਸੀ ਕਿ ਤੁਸੀਂ ਕੁੜੀ ਨੂੰ ਆਹ ਕੀ ਕੀਤਾ।
ਜਦ ਰਿਸ਼ਤੇਦਾਰੀ ਹੋਵੇ ਤਾਂ
ਹੂੰ।
ਮਤਲਬ ਤੁਸੀਂ ਪੁੱਛਣ ਗਏ ਉਹਨਾਂ ਕੋਲੋਂ?
ਪੁੱਛਣਾ ਪੈਂਦਾ।
ਹਾਂਜੀ।
ਹਾਂ, ਪੁੱਛਣ ਗਏ ਕਿ
ਹਾਂਜੀ।
ਤੇ ਤੁਹਾਡੇ ਤੁਹਾਡੇ ਧਿਆਨ 'ਚ ਕਦੋਂ ਲੜਕੀ ਨੇ ਲੈ ਕੇ ਆਂਦਾ ਇਹ ਸਾਰਾ ਮਾਮਲਾ ਜੋ ਉੱਥੇ
ਇਹ ਗੱਲ ਚੰਗੀ ਨਹੀਂ ਆ।
ਏਸੀਪੀ
ਉਹਨਾਂ ਅਹ, ਜੋ ਹੈਪਨਿੰਗ ਹੋਈ ਹੈ?
ਇਹ ਆਇਆ ਹੈ ਮੇਰੇ ਕੋਲ ਸੋਲਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਮੇਰੇ ਕੋਲ ਆਏ ਆ।
ਜੀ।
ਤੇ ਕਿੰਨੀ ਤਰੀਕ ਨੂੰ ਗਏ ਸੀ?
ਇਹ ਨੌ ਤਰੀਕ ਨੂੰ ਗਈ ਸੀ, ਅੱਠ ਨੂੰ ਪੂਜਾ ਦੇ ਘਰ ਗਈ ਆ।
ਅੱਠ ਨੂੰ।
ਪੂਜਾ ਨੇ ਇਹਨੂੰ ਪਹਿਲਾਂ ਬੁਲਾਇਆ।
ਨਹੀਂ, ਨੌ ਤੇ ਸੋਲਾਂ, ਸੱਤ ਦਿਨ।
ਨੌ ਨੂੰ, ਨੌ ਤਰੀਕ ਨੂੰ ਇਹ ਅੰਮ੍ਰਿਤਸਰ ਗਏ, ਅੱਠ ਤਰੀਕ ਨੂੰ ਇਹ ਸ਼ਾਮ ਨੂੰ ਇਹਨੂੰ ਬੁਲਾ ਲਿਆ।
ਹੂੰ। ਨਹੀਂ,
ਸ਼ਾਮ ਦੇ ਟਾਈਮ ਗਏ ਕਿ ਦੁਪਹਿਰ ਦੇ ਟਾਈਮ
ਹਾਂਜੀ, ਸ਼ਾਮ
ਤੁਸੀਂ ਕਹਿ ਰਹੇ ਨਾ ਕਿ ਨੌ ਤਰੀਕ ਇੱਥੋਂ ਚਲੇ ਗਏ ਸੀਗੇ ਤੇ ਵਾਪਸ ਕਦੋਂ ਆਏ?
ਮੈਨੂੰ ਨਹੀਂ ਪਤਾ। ਇਹ ਅੰਮ੍ਰਿਤਸਰ ਚਲੇ ਗਏ ਤੇ ਵਾਪਸ ਆਏ ਆ ਕਿ
ਅੰਮ੍ਰਿਤਸਰ ਸ਼ਾਮ ਨੌ ਵਜੇ ਸ਼ਾਮ, ਨੌ ਤਰੀਕ ਸ਼ਾਮ ਨੂੰ ਆਏ।
ਨੌ ਤਰੀਕ ਸ਼ਾਮ ਨੂੰ ਆਏ ਤੇ
ਹਾਂ, ਇਹ ਦੁਪਹਿਰ ਦਾ ਮਾਮਲਾ ਆ ਜੀ।
ਹੂੰ।
ਤੇ ਸਤਾ ਕਾਫੀ ਛੇ ਸੱਤ ਦਿਨ ਬਾਅਦ ਤੁਸੀਂ ਇਹ ਕੰਪਲੇਂਟ ਕਰ ਰਹੇ ਹੋ।
ਅਸੀਂ ਇਹਨੂੰ ਕੁੜੀ ਨੂੰ ਪੁੱਛਦੇ ਹਾਂ।
ਸਰ ਜੀ, ਅਸੀਂ ਬੇਟੀ ਨੂੰ ਪੁੱਛਦੇ ਰਹੇ ਆ, ਨਹੀਂ ਦੱਸਿਆ, ਅਸੀਂ ਤਾਂ ਪੁੱਛਣਾ ਹੀ ਸੀ ਸਾਨੂੰ।
ਤੁਸੀਂ ਕਿਹਾ ਦੋ ਤਿੰਨ ਦਿਨ ਦੇ ਬਾਅਦ ਉਹਨੇ ਸਾਨੂੰ ਦੱਸਿਆ, ਪਰ ਉਸ ਤੋਂ ਬਾਅਦ ਵੀ ਦੋ ਤਿੰਨ ਦਿਨ ਬੀਤ ਜਾਂਦੇ ਨੇ।
ਸਰ ਜੀ, ਵੀਰ ਜਾਂਦੇ ਆ, ਮੇਰੇ ਕੋਲ ਤੇ ਆਏ ਆ ਸੋਲਾਂ ਤਰੀਕ ਨੂੰ ਆਏ ਆ, ਮੈਂ ਸੋਲਾਂ ਤਰੀਕ ਨੂੰ ਇਹਨਾਂ ਦੇ ਨਾਲ ਗਈ ਆ।
ਜੀ।
ਮੈਡਮ, ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਕਿ ਦੋ ਦਿਨ, ਜਿੱਦਾਂ ਹੁਣ ਅਹ, ਵੀਰ ਨੇ ਪੁੱਛਿਆ ਕਿ ਦੋ ਦਿਨ ਬੀਤ ਗਏ, ਤੇ ਤੁਸੀਂ ਉਸ ਦੌਰਾਨ ਅਹ, ਕਿਸੇ ਵੀ ਥਾਣੇ ਕਚਹਿਰੀ ਕਿਸੇ ਅ, ਅਫਸਰ ਦੇ ਕੋਲ ਪਹੁੰਚੇ ਨਹੀਂ?
ਸਰ ਜੀ, ਮੈਨੂੰ ਕੁਛ ਨਹੀਂ ਇਸ ਬਾਰੇ ਪਤਾ ਸੀ।
ਅਸੀਂ ਤਾਂ ਵੈਸੇ ਹੀ ਪੁੱਛਣ ਗਏ ਸੀ ਪਹਿਲਾਂ।
ਇਹਨਾਂ ਨੂੰ ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਆਪਾਂ
ਅੱਛਾ, ਥਾਣੇ ਗਏ ਸੀ?
ਨਹੀਂ, ਥਾਣੇ ਨਹੀਂ ਗਏ ਆਪਾਂ ਆਪਾਂ ਉਹਨਾਂ ਦੇ ਘਰ ਗਏ ਸੀਗੇ। ਉਹਨਾਂ ਨੇ ਸਾਡੇ ਨਾਲ ਮਾਰ ਕਟਾਈ ਜਾਂਦਿਆਂ ਕਰਨ ਲੱਗ ਪਏ, ਸਾਡੀ ਕੋਈ
ਅੱਛਾ। ਅੱਛਾ।
ਅਸੀਂ ਜਦੋਂ ਕਿਹਾ ਕਿ ਕਿ ਤੁਸੀਂ ਇਹ ਕੰਮ ਚੰਗਾ ਨਹੀਂ ਕੀਤਾ ਕਿ ਰਿਸ਼ਤੇਦਾਰੀ ਤੁਸੀਂ ਇੱਦਾਂ ਦਾ ਕੰਮ ਕਰਵਾਇਆ, ਉਹਨਾਂ ਨੇ ਸਾਨੂੰ ਗਾਲ ਮੰਦਾ ਕੱਢਣ ਲੱਗ ਪਏ।
ਗੱਲ ਨਹੀਂ ਉਹਨਾਂ ਨੇ ਸੁਣੀ ਹੈਗੀ। ਹਾਂ।
ਅੱਛਾ ਜੀ, ਉਹ ਹੱਥ ਲੱਕੀ ਕਰਨ ਲੱਗ ਪਏ, ਸਾਡੇ ਨਾਲ ਮਾਰਨ ਲੱਗ ਪਏ। ਮੇਰੇ ਵੀ ਮਾਰਿਆ, ਮੇਰੀ ਬੇਟੀ ਦੇ ਵੀ ਮਾਰਿਆ, ਇਹਨਾਂ ਸਾਨੂੰ ਸਾਰਿਆਂ ਨੂੰ ਮਾਰਿਆ। ਤਿੰਨ ਉਹਨਾਂ ਦੇ ਬੰਦੇ, ਚਾਰ ਜਨਾਨੀਆਂ ਸੀ, ਉਹ ਸੱਤ ਜਣੇ ਸੀ ਜਿਨ੍ਹਾਂ ਨੇ ਸਾਨੂੰ।
ਸਾਨੂੰ ਸਾਨੂੰ ਨਾ ਇਸ ਗੱਲ ਦਾ ਇਨਸਾਫ ਚਾਹੀਦਾ ਵਾ
ਤੇ ਤੁਸੀਂ ਸ਼ਾ-
ਇਨਸਾਫ ਚਾਹੀਦਾ
ਬਾਕੀ। ਹਾਂ।
ਤੁਸੀਂ ਜਦੋਂ ਉੱਥੋਂ ਤੁਹਾਨੂੰ ਮਾਰਿਆ ਤਾਂ ਉੱਥੋਂ ਉੱਥੇ ਤੁਸੀਂ ਕੰਪਲੇਂਟ ਕੀਤੀ ਕੋਈ ਪੁਲਿਸ ਨੂੰ ਉਸ ਟਾਈਮ?
ਤੇ ਕੁੜੀ ਦੀ ਜ਼ੀਰੋ
ਹਾਂਜੀ।
ਸਰ।
ਉਸ ਟਾਈਮ ਕੰਪਲੇਂਟ ਕੀਤੀ ਤੁਹਾਡੇ ਵੱਲੋਂ ਕੋਈ?
ਮੈਂ ਮੈਂ ਉਸ ਟਾਈਮ ਮੇਰੇ ਸਿਰ 'ਤੇ ਵੱਜੀ ਸੀ, ਮੈਨੂੰ ਕੁਛ ਨਹੀਂ ਹੋਸ਼ ਸੀ, ਕਿਉਂ ਮੈਂ ਪੇਸ਼ੈਂਟ ਸੀ, ਮੈਨੂੰ ਕੋਈ ਹੋਸ਼ ਨਹੀਂ ਸੀ।
ਹੂੰ ਜਾਂ ਘਰਦਿਆਂ ਨੇ ਜਾਂ ਕਿਸੇ ਨੇ ਤੁਹਾਡੇ? ਹਾਂ।
ਮੈਂ ਜਦੋਂ ਮੈਂ ਸਾਨੂੰ ਮੈਨੂੰ ਲੈ ਕੇ ਗਏ ਹਸਪੀਟਲ, ਹਸਪੀਟਲ ਮੈਂ ਸਾਰੀ ਲਿਖਾਈ ਆ, ਉਹਨਾਂ ਨੇ ਮਾਰਕ ਕੀਤੀ ਇੱਧਰ ਇੱਕ ਨੰਬਰ ਥਾਣੇ 'ਚ।
ਹੂੰ। ਅੱਛਾ ਜੀ। ਇੱਕ ਨੰਬਰ।
ਮੈਡਮ, ਜ਼ੀਰੋ ਨੰਬਰ ਦਰਖਾਸਤ ਜਿਹੜੀ ਹਰ ਥਾਂ ਤੇ ਹੋ ਜਾਂਦੀ ਹੈ, ਕੁੜੀ ਵੱਲੋਂ ਦਰਜ ਕਰਾਈ ਜਾ ਸਕਦੀ ਹੈ। ਤੁਸੀਂ ਕਿਸੇ ਅਫਸਰ ਨੂੰ ਕਿਉਂ ਨਹੀਂ ਮਿਲੇ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀ ਕੁਛ ਇੱਦਾਂ ਦੇ ਮਾਮਲੇ ਦਾ। ਅਸੀਂ ਤਾਂ ਇੱਕ ਰਿਸ਼ਤੇਦਾਰੀ ਵੀ ਹੁੰਦੀ ਹੈ, ਰਿਸ਼ਤੇਦਾਰੀ ਨਾਲ ਜਦੋਂ ਮੂੰਹ ਲਾਜਾ ਰੱਖਣਾ ਹੋਵੇ ਤੇ ਬਹਿ ਕੇ ਗੱਲ ਹੋ ਸਕਦੀ ਹੈ।
ਨਹੀਂ ਮੈਡਮ, ਇਹੋ ਜਿਹਾ ਕਰਮ ਹੋਣ ਤੋਂ ਬਾਅਦ ਵੀ ਤੁਸੀਂ ਮੂੰਹ ਮੁਲਾਜ਼ੇ ਲਈ ਉਹਨਾਂ ਕੋਲ ਗਏ ਹੋ?
ਉਹ ਸਰ ਜੀ ਪੁੱਛੋ, ਸਰ ਜੀ, ਪਹਿਲਾਂ ਤਾਂ ਅਸੀਂ ਜਾ ਕੇ ਨਾ ਪੁੱਛਾਂਗੇ ਕਿਸ ਕਾਰਨ ਗਏ ਆ, ਸਾਡੀ ਬੇਟੀ ਨਾਲ ਕਿਉਂ ਇਦਾਂ ਦਾ ਹਾਦਸਾ ਹੋਇਆ ਹੈ, ਕੀ ਵਜ੍ਹਾ ਤੇਰੀ, ਤੂੰ ਜਾਂ
ਕਿ ਕੋਈ ਪੁਰਾਣੀ ਰੰਜਿਸ਼
ਨਹੀਂ,
ਪੈਸਾ ਕਮਾਉਣ ਦੀ
ਸੀਗੀ?
ਕਿੰਨੀ ਦੇਰ ਤੋਂ ਜਿਹੜੇ ਤੁਸੀਂ
ਖਾਤਰ ਕੀਤਾ ਆ, ਤੂੰ ਕੀ
ਕੋਈ ਅੱਗੇ
ਜਿਨ੍ਹਾਂ ਤੇ
ਕਿਸ ਲਈ ਕੀਤਾ ਆ?
ਵੀ ਪੁਰਾਣੀ ਰੰਜਿਸ਼ ਸੀ ਜਿਹਦੇ ਕਰਕੇ ਇਹ ਹੋਇਆ?
ਜਿਨ੍ਹਾਂ ਤੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕਿੰਨੀ ਦੇਰ ਤੋਂ ਮਤਲਬ ਕਿ ਤੁਹਾਡੇ ਟੱਚ ਵਿੱਚ ਹੈਗੇ ਨੇ, ਕਦੋਂ ਤੋਂ ਤੁਹਾਨੂੰ ਜਾਣਦੇ ਨੇ ਉਹ?
ਸਰ ਜੀ, ਮੈਂ ਨਹੀਂ ਜਾਣਦੇ, ਇਹਨਾਂ ਦੀ ਰਿਸ਼ਤੇਦਾਰੀ, ਮੈਂ ਇਹਨਾਂ ਦੇ ਨਾਲ ਗਈ ਸੀ।
ਅੱਗੇ ਵੀ ਕਦੀ ਗਏ ਨੇ ਉਹਨਾਂ ਦੇ ਨਾਲ?
ਨਹੀਂ, ਮੈਂ ਨਹੀਂ ਗਈ। ਮੈਂ ਲੜਕੀ ਦਾ ਆਉਣਾ ਜਾਣਾ ਹੀ ਇਹਨਾਂ ਦੀ ਰਿਸ਼ਤੇਦਾਰੀ
ਨਹੀਂ ਨਹੀਂ, ਲੜਕੀ ਅੱਗੇ ਵੀ ਕਦੀ ਗਈ ਉਹਨਾਂ ਨਾਲ? ਅੱਛਾ ਜੀ।
ਪਰ ਭੈਣ ਦੇ ਘਰ ਸੀ ਆਉਣਾ
ਆ।
ਕੀ
ਜਾਣਾ, ਉਧਰ
ਇਹਨਾਂ
ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਸੀ। ਮੇਰੀ ਭੈਣ ਭੈਣ ਦੀ ਨਾ ਗੋਤ ਨੂੰ ਆ।
ਨੌ ਆ, ਬਹੁਤ ਨੌ ਆ।
ਅੱਛਾ।
ਹਾਂਜੀ।
ਸੋ
ਪਰ ਉਧਰ ਨਹੀਂ ਸਾਡਾ ਜਾਣਾ ਆਉਣਾ ਹੋਇਆ ਹੁਣ।
ਜੀ, ਕੀ ਤੁਸੀਂ ਪੀੜਤ ਲੜਕੀ ਦਾ ਤੁਸੀਂ ਮੈਡੀਕਲ ਕਰਾਇਆ ਜਦੋਂ ਮਾਰਨ ਕੁੱਟਣ ਆਏ, ਕਿ ਐਮਐਲਆਰ ਕਟਾਈ ਹੈ?
ਹਾਂ।
ਅਸੀਂ ਏਦਾਂ ਦੀ ਕੋਈ ਗੱਲਬਾਤ ਨਹੀਂ ਕਰਨ ਗਏ ਸੀ, ਸਿਰਫ ਅਸੀਂ ਉਹਨਾਂ ਨੂੰ ਪੁੱਛਣ ਗਏ ਕਿ ਇਹ ਗੱਲ ਚੰਗੀ ਨਹੀਂ ਆ, ਤੂੰ ਸਾਡੀ ਬੇਟੀ ਦੇ ਨਾਲ ਏਦਾਂ ਦਾ ਹਾਦਸਾ ਕਿਉਂ ਕਰਾਇਆ ਹੈ?
ਜੀ ਜੀ
ਜ਼ਿਆਦਾ ਹੀ ਅੱਗੇ ਆ।
ਅਸੀਂ ਪਹਿਲਾਂ ਹੀ ਇਹ ਗੱਲਾਂ ਉਛਾਲਾਂਗੇ, ਠੀਕ ਹੈ ਨਾ?
ਬਹੁਤ ਅੱਗੇ।
ਅਸੀਂ ਪਹਿਲਾਂ ਲੈ ਕੇ ਗਏ ਇਹਨੂੰ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਹ ਕੁੜੀ ਨੂੰ ਮਾਰਿਆ ਕਿ ਤੂੰ ਰੌਲਾ ਕਿਉਂ ਪਾਇਆ,
ਜੀ
ਤੂੰ ਰੌਲਾ ਕਿਉਂ ਪਾਇਆ, ਤੂੰ ਆਪਣੀ ਫੈਮਿਲੀ ਨੂੰ ਕਿਉਂ ਲੈ ਕੇ ਆਈ ਇੱਥੇ?
ਜੀ।
ਫਿਰ ਜਦੋਂ ਉਹ ਸਾਨੂੰ ਇੱਕਦਮ ਬੱਟੇ ਇੱਟੇ ਮਾਰਨ ਲੱਗ ਪਏ, ਉੱਥੇ ਪੂਰਾ ਮਹੱਲਾ ਇਕੱਠਾ ਹੋ ਗਿਆ।
ਸੋ ਬਿਲਕੁਲ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੁਹਾਨੂੰ ਦੱਸਦੀ ਹੈ ਕਿ ਇੱਕ ਜਿਹੜੀ ਕਿ ਪੀੜਤ ਲੜਕੀ ਜਿਹੜੀ ਆਈ, ਜਿਹੜਾ ਕਿ ਆਪਣੇ ਉੱਪਰ ਰੇਪ ਦਾ ਅ, ਲਾ ਰਿਹਾ ਆਰੋਪ ਕਿ ਇੱਕ ਲੜਕੀ ਨੇ ਮੇਰੇ ਨਾਲ ਜਿਹੜਾ ਕਿ ਰੇਪ ਕੀਤਾ ਅੰਮ੍ਰਿਤਸਰ ਲੈ ਜਾ ਕੇ। ਸੋ ਹੁਣ ਫਿਲਹਾਲ ਸੀਪੀ ਦਫ਼ਤਰ ਜਿਹੜਾ ਕਿ ਆਪਣੀ ਕੰਪਲੇਂਟ ਦੇਣ ਵਾਸਤੇ ਆਇਆ। ਸੋ ਉਹਨਾਂ ਦੇ ਰਿਸ਼ਤੇਦਾਰਾਂ ਦਾ ਵੀ ਕਹਿਣਾ ਕਿ ਜਦੋਂ ਉਹਨਾਂ ਦੇ ਘਰ ਗੱਲਬਾਤ ਕਰਨ ਗਏ ਤੇ ਉਹਨਾਂ ਵੱਲੋਂ ਜਿਹੜਾ ਕਿ ਅ, ਲੜਕੀ ਦੇ ਰਿਸ਼ਤੇਦਾਰਾਂ ਨਾਲ ਜਿਹੜੀ ਕੁੱਟਮਾਰ ਵੀ ਜਿਹੜੀ ਕਿ ਕੀਤੀ ਗਈ ਹੈ।
ਤੇ ਜੋ ਤੁਹਾਨੂੰ ਤੁਹਾਨੂੰ ਦੱਸਿਆ ਹੋਊਗਾ ਕਿ ਗੱਲਬਾਤ ਕੀ ਹੋਈ ਹੈ, ਕੁੱਟਮਾਰ ਵੀ ਹੋਈ ਹੈ ਤੇ ਕੀ ਹੋਇਆ ਜੀ?
ਕੁੜੀ ਨਾਲ ਅੰਮ੍ਰਿਤਸਰ 'ਚ ਕੁੱਟਮਾਰ ਨਹੀਂ ਹੋਈ, ਇਹਨੂੰ ਧਮਕਾਇਆ ਗਿਆ,
ਕੁੜੀ ਕਹਿੰਦੀ ਮੈਨੂੰ ਧੱਕੇਸ਼ਾਹੀ ਕੀਤੀ ਆ ਉਹਨੇ।
ਹੂੰ।
ਧੱਕੇਸ਼ਾਹੀ ਕੀਤੀ, ਜ਼ਬਰਦਸਤੀ ਕੀਤੀ।
ਤੁਸੀਂ
ਮੇਰੇ ਨਾਲ
ਤੇ ਵਾਪਿਸ ਕਿੱਦਾਂ ਕੁੜੀ
ਮੈਡੀਕਲ ਕਰਾਇਆ?
ਅੱਜ ਵੀ ਕਹਿੰਦੇ ਕਹਿੰਦੇ
ਆਈ ਸੀ? ਤੁਸੀਂ ਲੈ ਕੇ ਆਏ ਸੀ ਜਾਂ ਲੜਕੀ ਆਪ ਵਾਪਿਸ ਆਈ ਉੱਥੋਂ?
ਲੜਕੀ ਨੂੰ ਵਾਪਸ ਆਈ ਆ, ਜਿਹਦੇ ਨੂੰ ਹੋਸ਼ ਆ ਗਈ ਚੰਗੀ ਤਰ੍ਹਾਂ, ਇਹਨੂੰ ਸਮਝਾਇਆ, ਆਪਣੇ ਘਰ ਰਾਤ ਰੱਖਿਆ ਉਹਨੇ ਕਿ ਤੂੰ ਇਦਾਂ ਦਾ ਕਦਮ ਨਾ ਪੱਟੀ,
ਹੂੰ। ਹੂੰ।
ਅੱਛਾ, ਪੂਰਾ ਮਾਈਂਡ ਵਾਸ਼ ਕੀਤਾ ਗਿਆ ਕੁੜੀ ਦਾ।
ਵਾਸ਼ ਕੀਤਾ ਗਿਆ।
ਸਾਜ਼ਿਸ਼ ਤਹਿਤ ਇੱਕ ਪੂਜਾ ਨਾਮ ਦੀ, ਪੂਜਾ ਕਲਿਆਣ ਨਾਮ ਦੀ ਜਿਹੜੀ ਕਿ ਇਹਨਾਂ ਦੇ ਰਿਸ਼ਤੇ ਆ, ਲੇਡੀਜ਼ ਹੈ, ਉਹ ਇੱਕ ਇਹਨੂੰ ਬਗਲਾ ਕੇ ਤੇ ਕਿਸੇ ਲੜਕੇ ਦੇ ਨਾਲ ਪੂਰੀ ਪ੍ਰੀ ਪਲੈਨਿੰਗ ਕਰਕੇ ਇਹਨਾਂ ਨੂੰ ਅੰਮ੍ਰਿਤਸਰ ਲੈ ਗਏ।
ਹੂੰ
ਉੱਥੇ ਜਾ ਕੇ ਕਮਰਾ ਬੁੱਕ ਜਿਹੜਾ ਕਰਾਇਆ ਗਿਆ ਉਸ ਲੜਕੇ ਦੇ ਨਾਮ ਤੇ, ਤੇ ਪੂਜਾ ਨਾਲ ਜਿਹੜਾ ਕੀਤਾ ਵਾ ਉਹ ਬੜਾ ਸ਼ਰਮਨਾਕ ਗੱਲ ਹੈ।
ਹੂੰ ਹੂੰ
ਤੇ ਮੈਂ ਹਮੇਸ਼ਾ ਸੀ, ਮੈਂ ਨਰਿੰਦਰ ਥਾਪਰ, ਹਮੇਸ਼ਾ ਅਸੀਂ ਧੀਆਂ ਭੈਣਾਂ ਦੇ ਹੱਕ 'ਚ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਆਉਂਦੇ ਹਾਂ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਧੀ ਭੈਣ ਦੇ ਨਾਲ ਹਮੇਸ਼ਾ ਇੱਦਾਂ ਗਲਤ ਕੰਮ ਹੁੰਦਾ। ਫਿਰ ਇਹ ਪਰਿਵਾਰ ਦੁਖੀ ਪਰਿਵਾਰ ਇੱਕ, ਇਹ ਨਾ ਲੜਾਈਆਂ 'ਚ ਨਾ ਝਗੜਿਆਂ 'ਚ ਇਹ ਪਰਿਵਾਰ ਉਹਨਾਂ ਦੇ ਨਾਲ ਗੱਲ ਕਰਨ ਗਿਆ, ਕਹਿੰਦੇ ਉਲਟਾ ਚੋਰ ਕੁਤਵਾਲ ਕੋ ਡਾਂਟੇ। ਫਿਰ ਇਹਨਾਂ ਨਾਲ ਕੁੱਟਮਾਰ ਹੋਈ, ਕੁੱਟਮਾਰ ਇਹਨਾਂ ਨਾਲ ਹੋਈ ਵਿਚਾਰਿਆਂ ਨੇ ਫਿਰ ਆਪਣੇ ਮੈਡੀਕਲ ਕਰਾਏ, ਇੱਕ ਨੰਬਰ ਥਾਣੇ ਉਹ ਮੈਡੀਕਲ ਗਏ ਤੇ ਉਹਨਾਂ ਨੇ ਕੁੱਟਮਾਰ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਨੇ ਇੱਕ ਆਪਣੇ ਵੱਲੋਂ ਇੱਕ ਦਰਖਾਸਤ ਦੇ ਦਿੱਤੀ। ਉਹਨਾਂ ਦਾ ਕੋਈ ਮੈਡੀਕਲ ਨਹੀਂ, ਦਰਖਾਸਤ ਦੇ ਦਿੱਤੀ ਕਿ ਸਾਡੇ ਘਰੇ ਆਏ ਸੀ ਤੇ ਸਾਡੇ ਨਾਲ ਮਿਸਬਿਹੇਵ ਕਰਕੇ ਗਏ।
ਹੂੰ।
ਪਰ ਇਹਨਾਂ ਨੂੰ ਕੁੱਟਮਾਰ ਕਰਕੇ ਉੱਥੇ ਕੱਢਿਆ ਗਿਆ। ਜਿਹੜੀ ਐਮ ਐਲ ਆਰ ਸੀ, ਉੱਥੇ ਜਿਹੜੇ ਪ੍ਰਸ਼ਾਸਨ ਸੀ, ਜਿਹੜੇ ਉੱਥੇ ਦਾ ਪ੍ਰਸ਼ਾਸਨ ਸੀ, ਉਹ ਥੋੜ੍ਹਾ ਜਿਹਾ ਕੰਨੀ ਬੈਠਾ ਸੀ ਕਿ ਇਹਨਾਂ ਨੂੰ ਇਹਨਾਂ ਨੂੰ ਹੀ ਉਲਟਾ ਪੈ ਰਿਹਾ ਸੀ ਕਿ ਤੁਸੀਂ ਜੀ ਸਾਨੂੰ ਕਿਉਂ ਨਹੀਂ ਆ ਕੇ ਦੱਸਿਆ, ਜੇ ਇਹ ਉਹ ਹੈ। ਪਰ ਇਹਨਾਂ ਦੀ ਅੱਜ ਅਸੀਂ ਅਫਸਰਾਂ ਨੂੰ ਮਿਲੇ ਹਾਂ ਤੇ ਡੀਸੀਪੀ ਅੰਕੁਰ ਗੁਪਤਾ ਜੀ ਆਈਪੀਐਸ, ਉਹਨਾਂ ਤੇ ਚਾਹੇ ਉਹ ਜੀ ਉਹ ਐਫ ਆਈ ਆਰ ਇੱਥੇ ਕੀਤੀ ਜਾਏਗੀ ਜਾਂ ਇਹਨਾਂ ਦੀ ਪੂਰੀ ਸੁਣਵਾਈ ਕੀਤੀ ਜਾਏਗੀ, ਜਿਹੜੀ ਇਹਨਾਂ ਦੀ ਸੱਟਾਂ ਵਿੱਚ ਵੱਜੀਆਂ ਉਸ ਚੀਜ਼ ਦੀ ਵੀ ਸੁਣਵਾਈ ਹੋਏਗੀ। ਪਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜਿਹੜੀ ਪਲੈਨਿੰਗ ਹੈ, ਇਹ ਪਲੈਨਿੰਗ ਦੇ ਤਹਿਤ ਇਸ ਬੱਚੀ ਦੇ ਨਾਲ ਰੇਪ ਕੀਤਾ ਗਿਆ। ਤੇ ਮੈਂ ਪ੍ਰਸ਼ਾਸਨ ਨੂੰ ਤੇ ਆਮ ਜਨਤਾ ਦੇ ਤੁਹਾਡੇ ਮੀਡੀਆ ਦੇ ਮਾਧਿਅਮ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਇਹਨਾਂ ਨੂੰ ਵਿਸ਼ਵਾਸ ਤੁਸੀਂ ਦਿਵਾਓ ਕਿ ਮੀਡੀਆ ਮਾਧਿਅਮ ਕਿ ਇਹਨਾਂ ਇਸ ਲੜਕੀ ਨੂੰ ਇਨਸਾਫ ਮਿਲੇ।
ਇਹ ਲੜਕਾ ਲੜਕੀ ਦੀ ਏਜ ਕਿੰਨੀ ਹੈਗੀ ਹੈ?
ਅਸੀਂ ਇਹ ਲੜਕੀ ਅਠਾਰਾਂ ਪਲੱਸ ਹੈ, ਉੱਨੀ ਤੇ ਲੱਗ ਚੁੱਕੀ ਹੈ। ਤੇ ਬਾਕੀ ਉਹ ਲੜਕੇ ਦੀ ਇਹ ਤਾਂ ਮੈਂ ਨਾ ਲੜਕਾ ਦੇਖਿਆ ਵਾ ਨਾ ਮੈਨੂੰ ਪਤਾ। ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਚਲੋ ਕਾਫੀ ਵੱਡਾ ਤੋਂ।
ਨਹੀਂ ਨਹੀਂ, ਇਹ ਨਾਮ ਵੀ ਦੱਸੋ।
ਤੇ ਸਰ
ਥਾਪਾ ਸਾਹਿਬ, ਜਿਸ ਥਾਂ ਇਹ ਕਰਮ ਹੋਇਆ ਉਸ ਹੋਟਲ ਦੀ ਸੀਸੀਟੀਵੀ ਕਢਵਾਈ ਗਈ ਤੁਹਾਡੇ ਵੱਲੋਂ ਜਾਂ ਪ੍ਰਸ਼ਾਸਨ ਨੂੰ ਕਿਹਾ ਗਿਆ ਉਹ ਕਢਵਾਉਣ ਨੂੰ?
ਦੇਖੋ ਜੀ, ਅਸੀਂ ਹੁਣੇ ਉਹੀ ਗੱਲ ਕਰਕੇ ਆਏ ਜੀ ਕਿ ਉੱਥੇ ਦੀ ਸੀਸੀਟੀਵੀ ਕਢਾਈ ਜਾਵੇ, ਜਿਹੜੀ ਉੱਥੇ ਦੇ ਰਜਿਸਟਰ ਚੜ੍ਹਦੇ ਆ ਕਿ ਕਿਹਦੇ ਕਿਹਦੇ ਨਾਮ 'ਤੇ ਕਮਰਾ ਬੁੱਕ ਹੋਇਆ ਵਾ, ਤੇ ਉਹ ਲੜਕੇ ਨੇ ਲੜਕੇ ਦੇ ਨਾਮ 'ਤੇ ਹੋਇਆ ਤੇ ਉਸ ਪੂਜਾ ਦੇ ਕਲਿਆਣ ਦੇ ਨਾਮ 'ਤੇ ਉਹ ਹੋਟਲ ਬੁੱਕ ਹੋਇਆ ਵਾ। ਤੇ ਉੱਥੇ ਕੈਮਰੇ ਤਾਂ ਚੱਲਦੇ ਹੀ ਹੋਣਗੇ, ਜ਼ਰੂਰ ਚੱਲਦੇ ਹੋਣਗੇ ਕਿ ਅੱਜ ਹਰ ਹੋਟਲ 'ਚ ਕੈਮਰੇ ਲੱਗੇ, ਪੰਜ ਜਣੇ ਐਂਟਰ ਕਰਦੇ, ਤਿੰਨ ਜਣੇ ਬਾਹਰ ਆਉਂਦੇ, ਤੇ ਪਲੈਨਿੰਗ ਦੇ ਨਾਲ ਹੀ ਇਹਦਾ ਰੇਪ ਹੋਇਆ ਵਾ। ਤੇ ਇਹਦੇ ਇਨਸਾਫ ਦੇ ਨਾਲ ਹੀ ਅੱਜ ਸ਼ਿਵ ਸੈਨਾ ਸਮਾਜਵਾਦੀ ਜਿੱਦਾਂ ਹਮੇਸ਼ਾ ਧੀਆਂ ਭੈਣਾਂ ਦੇ ਹੱਕ 'ਚ ਖੜ੍ਹੀ ਹੁੰਦੀ, ਅੱਜ ਅਸੀਂ ਇਹਦੇ ਹੱਕ 'ਚ ਖੜ੍ਹੇ ਹੋਏ ਹਾਂ, ਇਹਨੂੰ ਇਨਸਾਫ ਦਵਾ ਕੇ ਰਹਾਂਗੇ।
ਸਰ ਇਹ ਵੈਰੀਫਾਈ
ਇਹ ਕੰਪਲੇਂਟ ਸਰ ਥਾਪਾ ਜੀ ਕਿਹੜੇ ਥਾਣੇ ਦੇ ਵਿੱਚ ਚੱਲ ਰਹੀ ਹੈ?
ਇੱਕ ਨੰਬਰ ਥਾਣੇ ਦੇ ਵਿੱਚ ਕੰਪਲੇਂਟ ਹੈ ਜੀ। ਅੱਜ ਆਈ ਪੀ ਐਸ ਅੰਕੁਰ ਗੁਪਤਾ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਸਾਰਾ
ਇਹ ਕੁੜੀ ਦੀ ਕੰਪਲੇਂਟ ਹੈ ਕਿ ਅ, ਮਾਰਕੁੱਟ ਦੀ ਕੰਪਲੇਂਟ ਹੈ?
ਇਹ ਦੋਨਾਂ ਕੰਪਲੇਂਟਾਂ ਵਿੱਚ ਹੀ ਹੈ ਜੀ। ਜਿਹੜੀ ਕਿ ਮਾਰਕੀਟ ਦੀ ਐਮ ਐਲ ਆਰ ਦੀ ਕਾਪੀਆਂ ਉੱਥੇ ਪਹੁੰਚ ਚੁੱਕੀਆਂ ਹੋਈਆਂ ਤੇ ਉਹਨਾਂ ਨੇ ਏ ਸੀ ਪੀ ਬਲਜਿੰਦਰ ਸਿੰਘ ਹੁਣੀ ਹੈਗੇ ਆ, ਉਹਨਾਂ ਨੂੰ ਡਿਊਟੀ ਉਹਨਾਂ ਦੀ ਲਾਈ ਹੈ। ਉਹਨਾਂ ਨੇ ਆਈਓ ਨੂੰ ਬੁਲਾ ਲਿਆ ਕਿ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਕੁੱਟਮਾਰ ਦੀ ਵੀ, ਤਾਂ ਜੋ ਲੜਕੀ ਦੇ ਨਾਲ ਹੋਇਆ ਉਹਦਾ ਵੀ ਇਹਨੂੰ ਇਨਸਾਫ ਜ਼ਰੂਰ ਮਿਲੇਗਾ। ਪਰ ਸਾਨੂੰ ਮੈਨੂੰ ਪ੍ਰਸ਼ਾਸਨ 'ਤੇ ਇਨਸਾਫ ਹੈ।
ਜੀ
ਸਾਡੇ ਪੁਲਿਸ ਕਮਿਸ਼ਨਰ ਸਾਹਿਬ ਨੇ ਸੁਪਨ ਸ਼ਰਮਾ ਜੀ, ਉਹ ਹਰ ਇੱਕ ਬੰਦੇ ਨਾਲ ਇਨਸਾਫ ਕਰਦੇ ਆ ਤੇ ਉਹਨਾਂ ਦੇ ਜਿਹੜੇ ਹੋਰ ਅਫਸਰ ਆ ਉਹ ਸਾਰੇ ਇਨਸਾਫ ਵੀ ਕਰਦੇ ਆ। ਸਾਨੂੰ ਪ੍ਰਸ਼ਾਸਨ 'ਤੇ ਅਸੀਂ ਅੱਜ ਜਿਹੜਾ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਇਆ, ਉਹ ਅਸੀਂ ਇਨਸਾਫ ਲਈ ਖੜਕਾਇਆ। ਸਾਨੂੰ ਵਿਸ਼ਵਾਸ ਵਿਸ਼ਵਾਸ ਹੈ ਸਾਨੂੰ ਇਨਸਾਫ ਮਿਲੇਗਾ।
ਠੀਕ ਹੈ, thank you.
ਇਹ ਵੈਰੀਫਾਈ ਕੀਤਾ ਗਿਆ ਕਿ ਜਿਹੜਾ ਅ, ਉਹਨਾਂ ਨੇ ਕਮਰਾ ਬੁੱਕ ਕੀਤਾ ਵਾ, ਆਧਾਰ ਕਾਰਡ ਦਿੱਤੇ ਹੈਗੇ ਆ, ਲੜਕਾ ਲੜਕੀ ਦੋਨਾਂ ਦੇ ਉਹਨਾਂ ਨੇ ਲਿੱਤੇ ਆ, ਹੋਟਲ ਵਾਲੇ ਦੀ ਵੀ ਇਨਵੋਲਵਮੈਂਟ ਵਿੱਚ ਹੈਗੀ ਹੈ, ਕੁਝ ਵੈਰੀਫਾਈ ਕੀਤਾ?
ਵਕੀਲ ਸਾਹਿਬ, ਇਸ ਮਾਮਲੇ ਦੇ ਅੰਦਰ ਤੁਸੀਂ ਕਿੱਦਾਂ ਦੇਖਦੇ ਹੋ ਕਿ ਜਿਹੜਾ ਮਾਹੌਲ ਜਿਹੜਾ ਕ੍ਰੀਏਟ ਹੋਇਆ ਵਾ, ਅ, ਤੇ ਤੁਸੀਂ ਉੱਚ ਅਧਿਕਾਰੀਆਂ ਨਾਲ ਮਿਲੇ ਹੋਵੋਗੇ ਕਿ?
ਦੇਖੋ ਜੀ, ਹੋਟਲ ਉਹ ਜਿਹੜੇ ਕਿ ਉਹ ਪਵਿੱਤਰ ਧਰਤੀ
ਜੀ।
ਦੇਖੋ, ਅਸੀਂ ਅੰਕੁਸ਼ ਗੁਪਤਾ ਸਰ ਨੂੰ ਮਿਲੇ ਹਾਂ,
ਜਿਹੜੀ ਹੈਗੀ ਦਰਬਾਰ ਸਾਹਿਬ ਦੀ, ਉੱਥੇ ਬਹੁਤ ਸਾਰੇ ਹੋਟਲ
ਜੀ ਜੀ
ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ, ਸਾਡੀ ਪੂਰੀ ਗੱਲ ਸੁਣੀ ਆ।
ਦੇ ਰੂਮ ਵਗੈਰਾ ਹੈਗੇ ਆ। ਉੱਥੇ ਜਿਹੜੇ ਕਿ
ਜੀ
ਅਸੀਂ ਲੜਕੀ ਨਾਲ ਪੂਰਾ ਇਨਸਾਫ
ਹੋਟਲ ਵਾਲੇ ਨੇ ਜੋ ਪਰਿਵਾਰ ਇੱਕ ਪਰਿਵਾਰ ਜਾ ਰਿਹਾ, ਪਰਿਵਾਰ ਨੂੰ ਤਾਂ ਵਿੱਚੋਂ ਹੀ ਮਿਲ ਜਾਵੇ, ਅਗਰ ਲੜਕਾ ਲੜਕੀ ਇਕੱਲੇ ਹੋਣ ਤੇ ਸ਼ਾਇਦ ਨਾ ਮਿਲੇ।
ਮੈਮ, ਥੋੜਾ ਜਿਹਾ ਸਾਈਡ ਆ ਜਿਓ, ਇੱਕ ਮਿੰਟ ਸਾਈਡ ਹੋ ਜਿਓ।
ਅਸੀਂ ਲੜਕੀ ਨੂੰ ਪੂਰਾ ਇਨਸਾਫ ਦੇਵਾਂਗੇ।
ਤੇ ਉਹ
ਹੁਣ ਬੋਲੋ, ਕੀ ਪੂਰੀ ਗੱਲ ਅ, ਉੱਚ ਅਧਿਕਾਰੀਆਂ ਨਾਲ ਹੋਈ ਹੈ?
ਸਰ ਦੇਖੋ, ਅਸੀਂ ਪਹਿਲਾਂ ਅੰਕੁਸ਼ ਗੁਪਤਾ ਸਰ ਨੂੰ ਮਿਲੇ, ਠੀਕ ਹੈ। ਸਾਡੀ ਪਹਿਲਾਂ ਕੋਈ ਸੁਣਵਾਈ ਨਹੀਂ ਸੀ ਹੋ ਰਹੀ, ਲੜਕੀ ਨੂੰ ਹਰ ਪਾਸੇ ਧੱਕੇ ਹੀ ਮਿਲਦੇ ਪਏ ਸੀਗੇ ਕਿ ਝੂਠ ਬੋਲ ਰਹੀ ਆ ਜਾਂ ਰਾਜੀਨਾਮਾ ਕਰੇ।
ਜੀ ਜੀ।
ਬਟ ਅੰਕੁਸ਼ ਗੁਪਤਾ ਸਰ ਨੇ ਸਾਡੀ ਪੂਰੀ ਗੱਲ ਸੁਣੀ, ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜਾ ਕਿ ਮੈਂ ਏਸੀਪੀ ਨਾਰਥ ਸਰ ਨੂੰ ਟ੍ਰਾਂਸਫਰ ਕਰ ਰਿਹਾ ਕੇਸ ਤੁਹਾਡਾ, ਤਾਂ ਉਹ ਪ੍ਰੋਪਰ ਨਿਰਪੱਖ ਹੋ ਕੇ ਹੀ ਤੁਹਾਡੀ ਗੱਲ ਸੁਣਨਗੇ।
ਤੁਹਾਡੇ ਧਿਆਨ 'ਚ ਕਦੋਂ ਇਹ ਮਾਮਲਾ ਆਇਆ ਸੀਗਾ?
ਮੇਰੇ ਧਿਆਨ 'ਚ ਸਰ ਦੋ ਮੈਕਸੀਮਮ ਦੋ ਦਿਨ ਪਹਿਲਾਂ ਮੈਨੂੰ ਆਇਆ ਸੀ ਸਰ ਦਾ ਕਾਲ ਵੀ ਇੱਦਾਂ ਇੱਦਾਂ ਕਰਕੇ ਮੈਟਰ ਹੈ, ਲੜਕੀ ਨਾਲ ਰੇਪ ਹੋਇਆ ਪਲੈਨਿੰਗ ਪਲੋਟਿੰਗ ਦੇ ਤਹਿਤ, ਤੇ ਉਹਨਾਂ ਨੇ ਫਿਰ ਮੈਨੂੰ ਸਾਰੀ ਗੱਲ ਦੱਸੀ।
ਜੀ।
ਮੇਰੀ ਲੜਕੀ ਨਾਲ ਪ੍ਰੋਪਰ ਗੱਲ ਹੋਈ ਆ।
ਜੀ।
ਲੜਕੀ ਨੇ ਮੈਨੂੰ ਆਪਣੀ ਇੱਕ ਇੱਕ ਗੱਲ ਦੱਸੀ ਹੈ, ਕਿਵੇਂ ਉਹਦਾ ਰੇਪ ਹੋਇਆ, ਕਿਵੇਂ ਲੜਕੇ ਨੇ ਉਹਨੂੰ ਰੇਪ ਦੇ ਦੌਰਾਨ ਮਾਰਿਆ, ਉਸਦੀ ਵੀਡੀਓ ਬਣਾਈ, ਠੀਕ ਹੈ, ਤੇ ਆਫਟਰ ਰੇਪ ਕਿਵੇਂ ਉਹਨੂੰ ਪੂਜਾ ਗੁਪਤਾ, ਪੂਜਾ ਕਲਿਆਣ ਨੇ ਉਹਨੂੰ ਅ, ਧਮਕੀਆਂ ਦਿੱਤੀਆਂ ਨੇ, ਠੀਕ ਹੈ।
ਹੂੰ
ਜਦੋਂ ਲੜਕੀ ਆਪਣੀ ਫੈਮਿਲੀ ਨੂੰ ਦੱਸਿਆ, ਲੜਕੀ ਨੇ ਉਹਦੀ ਫੈਮਿਲੀ 'ਤੇ ਕਿਸ ਤਰੀਕੇ ਨਾਲ ਅਟੈਕ ਹੋਇਆ, ਲੜਕੀ ਨੇ ਮੈਨੂੰ ਪੂਰੀ ਡਿਟੇਲ ਦਿੱਤੀ ਹੈ, ਠੀਕ ਹੈ। ਔਰ ਦੇਖਿਆ ਜਾਵੇ, ਚਲੋ ਜੇ ਕੋਈ ਵੀ ਆ ਰਿਲੇਸ਼ਨ 'ਚ ਸਾਡੇ ਹੈਗਾ ਵਾ, ਤਾਂ ਉਹਦੇ ਕੋਲ ਰਾਈਟ ਨਹੀਂ ਆ ਵੀ ਅਸੀਂ ਕਿਸੇ ਦੀ ਬੱਚੀ ਨੂੰ ਲੈ ਕੇ ਜਾਈਏ, ਠੀਕ ਹੈ, ਵਿਸ਼ਵਾਸ ਦੇ ਤੌਰ 'ਤੇ, ਤੇ ਉਹਦੇ ਨਾਲ ਬਾਅਦ 'ਚ ਗਲਤ ਕੰਮ ਕਰਵਾ ਲਈਏ।
ਮੈਮ
ਜਿਹੜੀ ਲੜਕੀ ਸੀ ਉਹ ਲੜਕੇ ਦੇ ਰਿਲੇਸ਼ਨ 'ਚ ਸੀ ਪਹਿਲਾਂ?
ਨਹੀਂ, ਨੋਨ 'ਚ ਸੀਗੇ, ਪਤਾ ਸੀ ਇੱਕ ਦੂਜੇ ਦਾ।
ਨੌਨ ਸੀਗੇ, ਰਿਲੇਸ਼ਨ 'ਚ ਨਹੀਂ ਸੀ।
ਨਹੀਂ, ਪਤਾ ਸੀ ਇੱਕ ਦੂਜੇ ਬਾਰੇ।
ਮੈਮ ਜ਼ੀਰੋ ਨੰਬਰ ਦੀ ਜਿਹੜੀ ਦਰਖਾਸਤ ਹੈ, ਅ, ਪਰਚਾ ਜਿਹੜਾ ਕਰਵਾ ਸਕਦੀ ਹੈ, ਐਫ ਆਈ ਆਰ ਹੋ ਸਕਦੀ ਹੈ, ਤੇ ਲੇਕਿਨ ਕਿਉਂ ਪੁਲਿਸ ਵੱਲੋਂ ਜਿਹੜੀ ਕੀਤੀ ਨਹੀਂ ਗਈ ਹਾਲੇ ਤੱਕ?
ਐਫ I R ਆ, ਹਾਂਜੀ।
ਕਿਉਂਕਿ ਅ,
ਦੇਖੋ, ਪੁਲਿਸ ਤੋਂ ਜਦੋਂ ਇਹ ਗਏ ਸੀਗੇ ਪਹਿਲਾਂ, ਉਹਨਾਂ ਨੇ ਇਹੀ ਬੋਲਿਆ ਸੀ ਵੀ ਅੰਮ੍ਰਿਤਸਰ ਦਾ ਵਕੂਆ ਵਾ, ਤੁਸੀਂ ਉੱਥੇ ਜਾਓ, ਵੀ ਅਕਰੈਂਸ ਉੱਥੇ ਪਲੇਸ ਹੋਈ ਹੈ।
ਜੀ।
ਪਰ ਜੇ ਦੇਖਿਆ ਜਾਵੇ, ਜੇ ਕਿਸੇ ਬੇਟੀ ਨਾਲ, ਕਿਸੇ ਲੜਕੀ ਨਾਲ ਕੁਝ ਗਲਤ ਹੋਇਆ, ਤਾਂ ਅਸੀਂ ਅਕਰੈਂਸ ਨਹੀਂ ਦੇਖਦੇ, ਅਸੀਂ ਦੇਖਦੇ ਹਾਂ ਵੀ ਪਹਿਲੀ ਪੁਲਿਸ ਸਾਡੀ ਕਿੱਥੇ ਹੈ, ਸਾਨੂੰ ਕੌਣ ਪਹਿਲਾਂ ਪ੍ਰੈਫਰ ਕਰ ਰਿਹਾ, ਠੀਕ ਹੈ।
ਜੀ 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 ਦੇ ਕੋਈ ਲੱਗਦਾ ਹੈ ਕੁੜੀ ਹੈ, ਇੰਨਾ ਸਫ਼ਰ ਰੋਜ਼ ਦਾ ਕਰ ਵੀ ਨਹੀਂ ਸਕੇਗੀ ਹੈ।
ਦੇਖੋ, ਜਿਹੜੀ ਲੜਕੀ ਦੀ ਮੰਮੀ ਆ, ਫਾਦਰ ਹੈ ਨਹੀਂ ਲੜਕੀ ਦੇ, ਲੜਕੀ ਦੇ ਮੰਮੀ ਆ, ਉਹ ਘਰਾਂ ਦਾ, ਜਿੱਥੇ ਚਾਰ ਭੈਣਾਂ ਹੋਣ ਤਾਂ ਇੱਕ ਭੈਣ ਤੋਂ ਇੰਨਾ ਖਰਚਾ ਨਹੀਂ ਕਰ ਸਕਦੇ, ਠੀਕ ਹੈ।
ਹੂੰ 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 ਹੂੰ
ਤਾਂ ਸਾਡੇ ਤੇ ਇਹੀ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਵੀ ਉਹ ਨਿਰਪੱਖ ਹੋ ਕੇ ਕੁੜੀ ਵੱਲ ਦੇਖਣ, ਲੜਕੀ ਦੀ ਫੈਮਿਲੀ ਵੱਲ ਦੇਖਣ, ਫਿਰ ਹੀ ਕੋਈ ਫੈਸਲਾ ਕਰਨ, ਲੜਕੀ ਦੀ ਉੱਪਰ ਜ਼ੀਰੋ ਐਫ ਆਈ ਆਰ ਦਰਜ ਕਰਨ ਤੇ ਬਣਦੀ ਕਾਰਵਾਈ ਕਰਨ ਦੋਸ਼ੀਆਂ 'ਤੇ।
ਹੂੰ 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 ਮੈਮ, ਕੋਈ ਇਨਸਾਫ ਵਾਸਤੇ ਜੇ ਅਗਰ ਤੁਹਾਡੇ ਕੋਲ ਕੇਸ ਲੈ ਕੇ ਆਵੇ ਤੇ ਤੁਸੀਂ ਆਪਣਾ ਨੰਬਰ ਬੋਲ ਸਕਦੇ ਹੋ?
ਹਾਂਜੀ ਸਰ, ਸਰ ਮੇਰਾ ਨੰਬਰ ਹੈ eight one four six four five one eight one four.
ਹਾਂਜੀ,
ਨਾਮ ਮੇਰਾ ਸਰ ਸਿਮਰਨ ਸਿੱਧੂ ਐਡਵੋਕੇਟ।
ਠੀਕ ਹੈ, ਆਪਣਾ chamber number?
Sir, chamber number ਹੈਗਾ ਮੇਰਾ ਟੂ ਫਿਫਟੀ ਏਟ।
ਤਾਂ Ma'am, youth ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਠੀਕ ਹੈ, thank you. ਕੋਈ ਮਾਮਲਾ ਜਿਹੜਾ ਹੈ ਦੱਸ ਦਈਏ ਕਿ
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇੱਕ ਮਾਮਲਾ ਜਿਹੜਾ ਕਿ ਆਇਆ ਕਮਿਸ਼ਨਰ ਦਫ਼ਤਰ ਤੋਂ, ਸੋ ਇੱਕ ਰੇਪ ਦਾ ਮਾਮਲਾ, ਸੋ ਉਹਨੂੰ ਲੈ ਕੇ ਜਿਹੜੇ ਸ਼ਿਵ ਸੈਨਾ ਨੇਤਾ ਜਿਹੜੇ ਅ, ਨਰਿੰਦਰ ਥਾਪਰ ਜੀ ਉਹ ਵੀ ਆਏ ਸੀ, ਉਹ ਨਾਲ ਕੁਝ ਹੋਰ ਲੇਡੀਜ਼ ਵੀ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਸਾਰੀ।
ਨਾਲ ਜੋ ਵੀ ਹੋਇਆ ਹੈ, ਬਹੁਤ ਗਲਤ ਹੋਇਆ ਹੈ।
ਦਰਜ ਹੋਈ ਹੈ।
ਸ਼ਿਵ ਸੈਨਾ ਸਮਾਜਵਾਦੀ ਇਸ ਚੀਜ਼ ਦੀ ਬਹੁਤ ਨਿੰਦਿਆ ਕਰਦੀ ਹੈ।
ਹੂੰ ਹੂੰ
ਬਾਕੀ ਜੋ ਵੀ ਇਹਨਾਂ ਨੇ ਕੀਤਾ, ਸਾਰਾ ਪਲੈਨਿੰਗ ਦੇ ਤਹਿਤ ਕੀਤਾ ਆ।
ਹੂੰ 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 ਪਰ ਮੈਡਮ, ਕਿਵੇਂ ਦੇਖਦੇ ਹੋ ਕਿ ਰਿਸ਼ਤੇਦਾਰੀ ਹੁਣ ਰਿਸ਼ਤੇਦਾਰੀ?
ਪੂਜਾ ਕਲਿਆਣ ਅਹ ਇਹਨਾਂ ਦੀ ਰਿਸ਼ਤੇਦਾਰੀ ਹੈ ਕਿ ਅਸੀਂ ਫੈਮਿਲੀ ਵਿੱਚ ਅਸੀਂ ਸਰ, ਰਿਸ਼ਤੇਦਾਰੀ ਰਹਿ ਹੀ ਨਹੀਂ ਗਈ।
ਹੂੰ ਹੂੰ ਹੂੰ
ਰਿਸ਼ਤੇਦਾਰੀ 'ਚ ਸ਼ਰਮਸ਼ਾਰ ਕਰ ਦਿੱਤਾ ਉਹਨਾਂ ਨੇ। ਰਿਸ਼ਤੇਦਾਰੀ ਦਾ ਤਾਂ ਕੋਈ ਕੰਮ ਹੀ ਨਹੀਂ ਰਹਿ ਗਿਆ ਵਿੱਚ ਹੁਣ।
ਕਿਉਂਕਿ ਬੰਦਾ ਵਿਸ਼ਵਾਸ ਨਾ ਭੇਜਦਾ ਆਪਣੀ ਧੀ ਭੈਣ ਨੂੰ।
ਸਰ, ਵਿਸ਼ਵਾਸ ਹੀ ਟੁੱਟ ਗਿਆ, ਰਿਸ਼ਤੇਦਾਰੀ ਤੇ ਵੀ ਵਿਸ਼ਵਾਸ ਉੱਠ ਗਿਆ ਨਾ।
ਹੂੰ ਹੂੰ
ਉਹਨਾਂ ਨੇ ਤੇ ਰਿਸ਼ਤੇਦਾਰੀ 'ਚ ਭੇਜਿਆ ਕਿ ਕੁੜੀ ਵਿਸ਼ਵਾਸ ਕਰਕੇ ਭੇਜ ਦਿੱਤੀ ਹੈ।
ਹੂੰ
ਅੱਗੇ ਉਹਨਾਂ ਦੇ ਕੀ ਮਨ 'ਚ ਚੱਲਦਾ ਆ, ਉਹ ਤਾਂ ਉਹੀ ਜਾਣਨ। ਉਹਨਾਂ ਨੇ ਪਲੈਨਿੰਗ ਕੀਤੀ ਹੈ, ਪਹਿਲੇ ਕੀਤੀ ਹੋਈ ਸੀ।
ਜੀ ਜੀ। ਹੂੰ
ਉੱਥੇ ਜਾ ਕੇ ਉਹਨਾਂ ਕਹਿਤਾ ਕਿ ਅਸੀਂ ਮਤਲਬ ਆਪਣਾ ਪਰਿਵਾਰ 'ਚ ਨਹੀਂ ਜਾ ਰਹੇ, ਫਰੈਂਡ ਸਰਕਲ ਜਾ ਰਹੇ ਆ।
ਹੂੰ
ਤੇ ਉਹਨਾਂ ਦੀ ਪਹਿਲੇ ਪਲੈਨਿੰਗ ਸੀ ਇਸ ਚੀਜ਼ ਦੀ।
ਹੂੰ
ਉੱਥੇ ਜਾ ਕੇ ਉਹਨਾਂ ਬਹਾਨਾ ਪਾਤਾ ਵੀ ਮੇਰੀ ਤਬੀਅਤ ਖਰਾਬ ਹੋ ਗਈ ਹੈ।
ਹੂੰ
ਕਮਰਾ ਉਹਨਾਂ ਨੇ ਆਪਣੇ ਨਾਮ ਤੇ ਲਿੱਤਾ, ਉਹਨਾਂ ਦੇ ਮੁੰਡੇ ਦੇ ਨਾਮ ਲਿੱਤਾ ਜਾਂ ਪੂਜਾ ਕਲਿਆਣ ਨੇ ਲਿੱਤਾ ਹੈ। ਕਮਰਾ ਵੀ ਉਹਨਾਂ ਨੇ ਲੈ ਲਿਆ।
ਮੈਮ, ਮੁੰਡਾ ਕੌਣ ਆ? ਮੁੰਡੇ ਦਾ ਪਤਾ ਲੱਗਾ ਕੌਣ ਸੀ, ਕੌਣ ਆ?
ਮੁੰਡਾ ਕਹਿੰਦੇ ਰਾਮਨਗਰ ਦਾ।
ਅੱਛਾ ਜੀ।
ਅੱਛਾ ਜੀ, ਰਾਮਨਗਰ।
ਹਾਂਜੀ, ਉਹਨਾਂ ਦੇ ਪੂਜਾ ਦੇ
ਜਿਹੜੇ ਇਹਨਾਂ ਦੇ ਰਿਸ਼
ਹਾਂਜੀ, ਕੀ ਕਹਿਣਾ ਚਾਹੁੰਦੇ?
ਪੂਜਾ ਦੇ ਨਾਲ ਨੋਨ ਚ ਸੀ।
ਜਿਹੜੇ ਸਰ ਇਹਨਾਂ ਦੇ ਰਿਸ਼ਤੇਦਾਰ ਹੈ ਨਾ, ਉਹਨਾਂ ਦੇ ਨੋਨ 'ਚ ਹੀ ਹੈ ਮੁੰਡਾ, ਉਹੀ ਨਾਲ ਲੈ ਕੇ ਗਏ ਸੀ ਇਹਨਾਂ ਨੂੰ ਆਪਣੇ ਨਾਲ।
ਨਹੀਂ, ਕਿੰਨੇ ਟੋਟਲ ਲੜਕੇ ਕਿੰਨੇ ਸੀਗੇ ਨਾਲ?
ਤਿੰਨ ਲੜਕੇ ਸੀ, ਦੋ ਲੜਕੀਆਂ, ਪੰਜ ਜਣੇ ਗਏ ਆ ਟੋਟਲ।
ਤਿੰਨ ਲੜਕੇ। ਤੇ ਜਿਹੜੀ ਦੂਸਰੀ ਲੜਕੀ ਹੈ ਉਹ?
ਉਹ ਪੂਜਾ ਕਲਿਆਣ ਇਹਨਾਂ ਦੀ ਭਾਬੀ ਹੈ।
ਅੱਛਾ, ਜਿਹੜੇ ਨਾਲ ਲੈ ਗਏ ਸੀ ਇਹਨਾਂ
ਹਾਂਜੀ,
ਮਤਲਬ ਮਤਲਬ
ਨੂੰ।
ਭਾਬੀ ਹੈ।
ਅੱਛਾ, ਇੱਕ ਲੜਕੀ ਇਹ ਸੀ ਤੇ ਇੱਕ ਪੂਜਾ ਕਲਿਆਣ ਸੀ,
ਪੰਜ ਜਾਣੇ ਦਾ ਗਰੁੱਪ,
ਹਾਂਜੀ
ਨਾਲ ਤਿੰਨ ਲੜਕੇ ਸੀ।
ਮਤਲਬ ਪੰਜ।
ਹਾਂਜੀ। ਨਹੀਂ, ਇੱਕ ਲੇਡੀ ਸੀ।
ਤਿੰਨ ਲੜਕੀਆਂ ਸੀ, ਤਿੰਨ ਲੜਕੀਆਂ ਸੀ, ਇੱਕ ਉਹਦੇ ਕੋਲ ਕਿਰਾਏਦਾਰ ਸੀ, ਇੱਕ ਪੂਜਾ ਕਲਿਆਣ ਸੀ, ਇੱਕ ਆਹ ਕੁੜੀ ਸੀ।
ਹੂੰ।
ਦੋ ਬੇਟੇ ਲੜਕੇ ਨਾਲ ਗਏ ਆ, ਇੱਕ ਮੁੰਡਾ ਚੌਦਾਂ ਸਾਲ ਦਾ ਤੇ ਦੂਸਰੇ ਦੀ ਉਮਰ ਪਤਾ ਨਹੀਂ ਹੈ।
ਇੱਕ ਉਹਨਾਂ ਦਾ ਹਸਬੈਂਡ ਹੈਗਾ।
ਜਿਹੜੇ ਨਾਲ ਲੈ ਕੇ, ਉਹ ਆਪਣੀ ਪਲੈਨਿੰਗ ਦੇ ਤਹਿਤ ਹੀ ਲੈ ਕੇ ਗਈ ਹੋਏਗੀ ਕਿ ਉੱਥੇ ਜਾ ਕੇ ਬਿਮਾਰ ਹੋ ਗਈ, ਬਿਮਾਰ ਤੋਂ ਬਾਅਦ ਉਹ ਚਲੇਗੀ, ਸ਼ੋਪਿੰਗ ਕਰਨ ਵਾਸਤੇ ਚਲੇਗੀ, ਬਾਅਦ 'ਚ ਉਹਨਾਂ ਨੂੰ ਇਕੱਲੇ ਮੁੰਡੇ ਨੂੰ ਛੱਡ ਗਈ ਹੈ।
ਮੈਂ ਤੁਹਾਡਾ ਕਹਿਣਾ ਪ੍ਰੀ ਪਲਾਨ ਸੀ ਸਭ ਕੁਝ ਜੋ ਵੀ ਸੀਗਾ।
ਸਭ ਕੁਛ। ਔਰ ਉਹਨਾਂ ਨੇ ਉਹਦੀ ਪਲੱਸ ਵੀਡੀਓ ਵੀ ਬਣਾਈ ਮੁੰਡੇ ਨੇ ਕੁੜੀ ਦੇ ਮੁਤਾਬਿਕ।
ਕਿਵੇਂ ਦੇਖਦੇ ਹੋਗੇ ਕਿ ਤੁਸੀਂ ਵੀ ਲੇਡੀਜ਼ ਹੋ, ਕਿਉਂਕਿ ਅੱਜ ਕੱਲ੍ਹ ਲੇਡੀਜ਼ ਜਿਹੜੀਆਂ ਸੇਫ ਹੀ ਹੈ ਨਹੀਂ ਹੈ, ਕਿਸੇ ਦੇ ਵਿਸ਼ਵਾਸ ਦੇ ਤੌਰ ਤੇ ਭੇਜਿਆ ਜਿੱਦਾਂ ਵੀ ਹੈ,
ਸਰ, ਮੈਂ ਤਾਂ ਖੁਦ ਕਹਿ ਰਹੀ ਹਾਂ, ਰਿਸ਼ਤੇਦਾਰੀ 'ਚ ਹੀ ਇਹ ਸਭ ਕੁਛ ਹੋਣ ਲੱਗ ਪਿਆ।
ਮੁੜ ਕੇ ਜੇ ਗੱਲ ਕਰਨਗੇ ਕਹਿੰਦੇ ਅੱਗੋਂ ਹਮਲਾ ਕਰ ਦਿੱਤਾ ਉਹਨਾਂ ਨੇ।
ਸਰ ਹਾਂਜੀ, ਉਹਨਾਂ ਨੇ ਵੀਡੀਓ ਬਣਾਈ ਹੈ। ਪਹਿਲਾਂ ਤਾਂ ਕੁੜੀ ਨੂੰ ਬਲੈਕਮੇਲ ਕਰਦੇ ਰਹੇ ਕਿ ਤੂੰ ਘਰ ਆਪਣੇ ਗੱਲ ਨਹੀਂ ਕਰਨੀ, ਜੇ ਕਰੇਂਗੀ ਮੈਂ ਵੀਡੀਓ ਵਾਇਰਲ ਕਰ ਦੂੰਗਾ, ਇੱਦਾਂ ਇੱਦਾਂ।
ਹੂੰ। ਜੀ
ਤੇ ਉਹ ਕੁੜੀ ਨੇ ਵੀ ਡਰਦੇ ਆਪਣੇ ਘਰ ਕੁਛ ਦੱਸਿਆ ਨਹੀਂ ਹੈਗਾ। ਫਿਰ ਉਹਦੇ ਘਰਦਿਆਂ ਨੇ ਪੁੱਛਿਆ ਵੀ ਕਿਉਂ ਤੂੰ ਚੁੱਪ ਚੁੱਪ ਰਹਿੰਦੀ, ਦੱਸ ਤੇ ਸਹੀ ਹੋਇਆ ਕਿ। ਫਿਰ ਉਹਨੇ ਦੱਸਿਆ ਸਾਨੂੰ ਪੰਜ ਕੁ ਦਿਨਾਂ ਬਾਅਦ, ਛੇ ਦਿਨਾਂ ਬਾਅਦ ਉਹਨੇ ਘਰ ਗੱਲ ਕੀਤੀ ਹੈ।
ਜੀ ਜੀ। ਹੂੰ।
ਫਿਰ ਘਰ ਦੇ ਗੱਲ ਕਰਨ ਗਏ ਤੇ ਉੱਥੇ ਵੀ ਮਾਰ ਕੁਟਾਈ, ਤੁਹਾਡੇ ਸਾਹਮਣੇ ਦੱਸਦੇ ਮੈਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀਆਂ ਲੜਕੀਆਂ ਨਾਲ ਇਦਾਂ ਹੋ ਰਿਹਾ, ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸਰ ਮੈਂ ਸਰ ਬਹੁਤ ਗਲਤ ਹੋ ਰਿਹਾ। ਮੈਂ ਤਾਂ ਖੁਦ ਕਹਿੰਦੀ ਹਾਂ, ਆਪਣੀਆਂ ਧੀਆਂ ਭੈਣਾਂ ਕਿਤੇ ਸੇਫ ਨਹੀਂ ਹੈਗੇ ਅੱਜ ਕੱਲ੍ਹ, ਤੇ ਰਿਸ਼ਤੇਦਾਰੀ 'ਤੇ ਨਹੀਂ ਵਿਸ਼ਵਾਸ ਕੀਤਾ ਰਹੇਗਾ ਤੇ ਬਾਹਰ ਮੈਂ ਤਾਂ ਕਹਿੰਦੀ ਹਾਂ, ਆਪਣੀ ਬੱਚੀਆਂ ਕਿਤੇ ਸੇਫ ਨਹੀਂ ਹੈਗੀਆਂ।
ਹੂੰ।
ਇਸ ਤੋਂ ਬਾਅਦ ਤੇ ਰਿਸ਼ਤੇਦਾਰੀ ਵੀ ਖਤਮ ਹੀ ਹੈ, ਕਿਤੇ ਆਉਣਾ ਜਾਣਾ ਨਹੀਂ ਚਾਹੀਦਾ।
ਜੀ।
ਕਿਤੇ ਲੱਗਦਾ ਹੈ ਕਿ ਸ਼- ਰਿਸ਼ਤੇਦਾਰੀ ਵੀ ਸ਼ਰਮਨਾਕ ਕੀਤੀ ਹੈ, ਕਿਉਂਕਿ ਰਿਸ਼ਤਾ ਇੱਕ ਰਿਸ਼ਤਾ ਹੁੰਦਾ ਹੈ ਕਿਸੇ ਵੀ ਅਹ, ਚੀਜ਼ ਦਾ ਤਾਂ।
ਸ਼ਰਮ, ਹਾਂਜੀ ਬਿਲਕੁਲ ਸਰ, ਬਿਲਕੁਲ। ਰਿਸ਼ਤੇਦਾਰੀ, ਮੈਂ ਤਾਂ ਖੁਦ ਕਹਿੰਦੀ ਹਾਂ, ਕੋਈ ਰਿਸ਼ਤੇਦਾਰੀ ਅੱਜ ਕੱਲ੍ਹ ਤੇ ਰਿਸ਼ਤੇਦਾਰੀ ਤੋਂ ਹੀ ਵਿਸ਼ਵਾਸ ਉੱਠ ਗਿਆ ਸਰ।
ਹੂੰ ਜੀ
ਆਪਣੀਆਂ ਧੀਆਂ ਭੈਣਾਂ ਦੀ ਆਪ ਹੀ ਸੇਫਟੀ ਹੈ ਆਪਣੀ ਕਰੋ।
ਜੀ।
ਕਿਤੇ ਵੀ ਜਾਣਾ, ਆਪਣੀ ਧੀ ਭੈਣ ਨੂੰ ਆਪ ਨਾਲ ਲੈ ਕੇ ਚੱਲੋ,
ਹੂੰ
ਹੂੰ।
ਨਾ ਕਿਸੇ ਰਿਸ਼ਤੇਦਾਰੀ 'ਚ ਭੇਜੋ ਤੇ ਨਾ ਕਿਸੇ ਫਰੈਂਡ ਸਰਕਲ 'ਚ ਭੇਜੋ।
ਹੂੰ ਹੂੰ ਹੂੰ
ਆਪਣੀ ਬੇਟੀ ਆਪਣੀ ਹੈ, ਕੋਈ ਦੂਜੇ ਦੀ ਬੇਟੀ ਨੂੰ ਆਪਣੀ ਬੇਟੀ ਨਹੀਂ ਸਮਝਦਾ, ਜਦਕਿ ਰਿਸ਼ਤੇਦਾਰ ਆ, ਮਾਸੀ ਦੀ ਨੂੰਹ ਹੈ।
ਜੀ, ਬਿਲਕੁਲ।
ਕੋਈ ਇਹ ਨਹੀਂ ਹੈਗਾ ਕਿ ਕੋਈ ਬਾਹਰ ਦੀ ਲੈ ਕੇ ਗਈ, ਮਾਸੀ ਦੀ ਨੂੰਹ ਲੈ ਕੇ ਗਿਆ ਤੇ ਵਿਸ਼ਵਾਸ ਤੇ ਘਰਦਿਆਂ ਨੇ ਭੇਜਿਆ ਆ।
ਹੂੰ, ਵਿਸ਼ਵਾਸ ਤੇ ਭੇਜਿਆ ਪਰ ਵਿਸ਼ਵਾਸ ਤੋੜਿਆ।
ਔਰ ਵਿਸ਼ਵਾਸ ਨੂੰ ਉਹਨਾਂ ਨੇ ਇੰਨਾ ਕੁ ਧੱਕਾ ਲਾਤਾ ਕਿ ਕੁੜੀ ਨੇ ਚਾਰ ਦਿਨ ਤੱਕ ਬੋਲੀ ਨਹੀਂ ਹੈਗੀ।
ਹੂੰ।
ਹੂੰ।
ਹੁਣ ਵੀ ਕਾਫੀ ਪਰੇਸ਼ਾਨ ਆ। ਤੇ ਜੇ ਤੁਹਾਨੂੰ ਪੁੱਛਣ ਹੀ ਗਏ ਤੇ ਪੁੱਛਣ ਦੇ ਮੁਤਾਬਕ ਤੁਸੀਂ ਉਹਨਾਂ ਨੂੰ ਇੰਨੀ ਕੁ ਮਾਰ ਕੁਟਾਈ ਕੀਤੀ ਹੈ, ਕੈਂਸਰ ਪੀੜਤ ਹੈਗੇ ਉਹਨਾਂ ਦੀ ਭੂਆ ਜੀ, ਤੇ ਜਿਨ੍ਹਾਂ ਨੂੰ ਤੁਸੀਂ ਇੰਨੀ ਮਾਰ ਕੁਟਾਈ ਕੀਤੀ ਹੈ ਤੇ ਉਲਟਾ ਉਹਨਾਂ ਤੇ ਤੁਸੀਂ ਕੰਪਲੀਟ ਵੀ ਕਰ ਦਿੱਤੀ ਹੈ।
ਠੀਕ ਹੈ।
ਹੁਣ ਮੈਡਮ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਇਸ ਬੱਚੀ ਨਾਲ ਇਨਸਾਫ ਹੋਵੇ ਔਰ ਸਾਨੂੰ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਬੱਚੀ ਨਾਲ ਪੂਰਾ ਇਨਸਾਫ ਹੋਏਗਾ।
ਹੂੰ ਹੂੰ
ਔਰ ਬਾਕੀ ਤੁਸੀਂ ਮੀਡੀਆ ਵਾਲੇ ਹੈ ਹੀ ਹੋ।
ਠੀਕ ਠੀਕ। ਤਾਂ ਹਾਲ ਦੀ ਘੜੀ ਤੁਹਾਨੂੰ ਤਸਵੀਰਾਂ ਜਿਹੜੀਆਂ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਇੱਕ ਸੀਪੀ ਆਫਿਸ 'ਚ ਇੱਕ ਕੰਪਲੇਂਟ ਜਿਹੜੀ ਕਿ ਦਰਜ ਕਰਵਾਈ ਗਈ ਹੈ।
ਜਲੰਧਰ ਦੇ ਵਿੱਚ ਜਿਹੜੀ ਇੱਕ ਕੰਪਲੇਂਟ ਦਰਜ ਹੋਈ ਹੈ ਥਾਣਾ ਇੱਕ ਦੇ ਵਿੱਚ, ਪੁਲਿਸ ਪ੍ਰਸ਼ਾਸਨ ਪਹੁੰਚਿਆ ਨਾਲ ਜਿਹੜੇ
ਸੋ ਅ, ਜਿਹੜਾ ਕਿ ਸ- ਅ, ਸ਼ਿਵ ਸੈਨਾ ਸਮਾਜਵਾਦੀ ਦੇ ਨਰਿੰਦਰ ਥਾਪਰ ਉਹਨਾਂ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਅ, ਜਿਹੜਾ ਕਿ ਇੱਕ ਲੜਕੀ ਜਿਹੜੀ ਕਹਿ ਰਹੀ ਹੈ ਕਿ ਮੇਰੇ ਨਾਲ ਜਿਹੜਾ ਕਿ ਰੇਪ ਹੋਇਆ। ਸੋ ਨਰਿੰਦਰ ਥਾਪਰ ਜੀ ਵੱਲੋਂ ਜਿਹੜਾ ਕਿ ਕੰਪਲੇਂਟ ਦਰਜ ਕਰਾਈ ਗਈ ਲੜਕੇ ਦੇ ਖਿਲਾਫ, ਔਰ ਇੱਕ ਹੋਰ ਜਿਹੜੀ ਕਿ ਉਹਨਾਂ ਦੀ ਲੜਕੀ ਦੇ ਰਿਸ਼ਤੇਦਾਰ ਆ ਉਹਨਾਂ ਦੇ ਖਿਲਾਫ ਜਿਹੜੀ ਕੰਪਲੇਂਟ ਜਿਹੜੀ ਕਿ ਦਰਜ ਇੱਥੇ ਕਰਾਈ ਗਈ। ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਇਹ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ ਜਿਨ੍ਹਾਂ ਦੇ ਉੱਪਰ ਇਹ ਇਹ ਆਰੋਪ ਲਗਾ ਰਹੇ ਹੈ ਲੜਕੀ। ਸੋ ਲੜਕੀ ਦੇ ਜਿਹੜੇ ਆਰੋਪ ਸੀ ਉਹ ਤੁਹਾਨੂੰ ਦੱਸ ਦਈਏ ਕਿ ਉਹਦਾ ਕਹਿਣਾ ਕਿ ਮੈਨੂੰ ਅੰਮ੍ਰਿਤਸਰ ਲੈ ਕੇ ਗਏ, ਉੱਥੇ ਪ੍ਰੀ ਪਲਾਨ ਸੀ ਸਾਰਾ, ਤੋਂ ਹੋਟਲ ਵਿੱਚ ਇੱਕ ਕਮਰਾ ਲਿੱਤਾ ਔਰ ਜਿਹੜੇ ਬਾਕੀ ਨਾਲ ਦੇ ਸੀ ਸਾਰੇ ਬਾਹਰ ਚਲੇ ਗਏ ਔਰ ਮ- ਅ, ਲੜਕੀ ਕਹਿੰਦੀ ਮੈਨੂੰ ਔਰ ਇੱਕ ਲੜਕਾ ਜਿਹਦੇ ਵੱਲੋਂ ਜਿਹੜਾ ਕਿ ਰੇਪ ਕੀਤਾ ਗਿਆ, ਉਹਦੇ ਵੱਲੋਂ ਜਿਹੜੀ ਮੇਰੀ ਵੀਡੀਓ ਵੀ ਇੱਕ ਬਣਾਈ ਗਈ ਹੈ ਔਰ ਮੇਰਾ ਜਿਹੜੀ ਮਾਰਕੁੱਟ ਵੀ ਹੋਈ। ਉਸ ਤੋਂ ਬਾਅਦ ਜਦੋਂ ਲੜਕੀ ਵਾਪਿਸ ਆਉਂਦੀ ਤਾਂ ਦੋ ਦਿਨਾਂ ਬਾਅਦ ਘਰਦਿਆਂ ਨੂੰ ਦੱਸਦੀ ਹੈ, ਤੇ ਜਦੋਂ ਘਰ ਜਿਹੜੇ ਘਰ ਦੇ ਲੜਕੀ ਦੇ ਉਹ ਲੜਕੇ ਦੇ ਘਰ ਜਾਂਦੇ ਤਾਂ ਉੱਥੇ ਵੀ ਉਹਦੇ ਨਾਲ ਜਿਹੜਾ ਕਿ ਮਾਰਕੁੱਟ ਹੁੰਦੀ ਹੈ ਲ- ਲੜਕੀ ਦੇ ਰਿਸ਼ਤੇਦਾਰਾਂ ਨਾਲ। ਸੋ ਕਾਫੀ ਵੱਡੇ ਜਿਹੜੇ ਕਿ ਆਰੋਪ ਜਿਹੜੀ ਲੜਕੀ ਲਗਾ ਰਹੀ। ਸੋ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੀ ਠੀਕ ਹੈ ਜਾਂ ਗਲਤ ਹੈ। ਜੇ ਦੂਜਾ ਅ, ਪੱਖ ਵੀ ਜਿਹੜਾ ਕਿ ਆਪਣਾ ਕੋਈ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਲਈ ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।